ਜੁਗ ਹੋ ਜੁਗ ਅਟਲ। ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ
ਸਾਹਿਬ ਸਤਿਗੁਰੂ ਗਰੀਬ ਨਵਾਜ
ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ
ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ
ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਜ ਬੈਠੀ
ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਜ ਬੈਠੀ।
ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਸਹਿਤ
ਗੁਰੂ ਰੂਪ ਸਾਧ ਸੰਗਤ ਜੀ, ਬੜੇ ਪਿਆਰ ਸਤਿਕਾਰ ਸਹਿਤ
ਆਪ ਜੀ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ।
ਆਪ ਜੀ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ।
ਸਤਿਗੁਰਾਂ ਦੀ ਮਿਹਰ ਦੇ ਸਦਕਾ ਅੱਜ ਅਸੀਂ ਫਿਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਜੁੜੇ ਹਾਂ।
ਸਤਿਗੁਰਾਂ ਦੀ ਮਿਹਰ ਦੇ ਸਦਕਾ ਅੱਜ ਅਸੀਂ ਫਿਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਜੁੜੇ ਹਾਂ।
ਬੜੇ ਪਿਆਰ ਦੇ ਨਾਲ ਕੀਰਤਨ ਸਰਵਣ ਹੁੰਦਾ ਹੈ ਪਹਿਲਾਂ, ਫਿਰ ਆਪਾਂ ਸ਼ਬਦ ਦੀ ਕਥਾ ਨਾਲ ਜੁੜਦੇ ਹਾਂ।
ਬੜੇ ਪਿਆਰ ਦੇ ਨਾਲ ਕੀਰਤਨ ਸਰਵਣ ਹੁੰਦਾ ਹੈ ਪਹਿਲਾਂ, ਫਿਰ ਆਪਾਂ ਸ਼ਬਦ ਕਥਾ ਨਾਲ ਜੁੜਦੇ ਹਾਂ।
ਅੱਜ ਜਿਸ ਪਵਿੱਤਰ ਸ਼ਬਦ ਦੀ ਆਪਾਂ ਵਿਚਾਰ ਕਰਨੀ ਹੈ,
ਅੱਜ ਜਿਸ ਪਵਿੱਤਰ ਸ਼ਬਦ ਦੀ ਆਪਾਂ ਵਿਚਾਰ ਕਰਨੀ ਹੈ,
ਇਹ ਪਾਵਨ ਸ਼ਬਦ 421 ਅੰਗ ਤੇ ਦਰਜ ਹੈ।
ਇਹ ਪਾਵਨ ਸ਼ਬਦ 421 ਅੰਗ ਤੇ ਦਰਜ ਹੈ।
ਅਸ਼ਟਪਦੀ ਆਰੰਭ ਹੁੰਦੀ ਹੈ ਤੇ ਪਹਿਲੇ ਚਾਰ ਪਦੇ ਨੇ ਅਸ਼ਟਪਦੀ ਦੇ।
ਅਸ਼ਟਪਦੀ ਆਰੰਭ ਹੁੰਦੀ ਹੈ ਤੇ ਪਹਿਲੇ ਚਾਰ ਪਦੇ ਨੇ ਅਸ਼ਟਪਦੀ ਦੇ।
ਅਸ਼ਟਪਦੀ ਰਾਗ ਆਸਾ ਵਿੱਚ ਹੀ ਹੈ।
ਅਸ਼ਟਪਦੀ ਰਾਗ ਆਸਾ ਵਿੱਚ ਹੀ ਹੈ।
ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਅੰਮ੍ਰਿਤ ਬਚਨ ਹੈ।
ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਅੰਮ੍ਰਿਤ ਬਚਨ ਹੈ।
ਸਤਿਗੁਰੂ ਜੀ ਕਿਰਪਾ ਕਰਨ, ਸ਼ਬਦ ਦੀ ਵਿਚਾਰ ਤੇ ਅਗੰਮ ਹੈ।
ਸਤਿਗੁਰੂ ਜੀ ਕਿਰਪਾ ਕਰਨ, ਸ਼ਬਦ ਦੀ ਵਿਚਾਰ ਤੇ ਅਗੰਮ ਹੈ।
ਸ਼ਬਦ ਦੀ ਵਿਚਾਰ ਕਦੀ ਨਹੀਂ ਮੁੱਕ ਸਕਦੀ,
ਸ਼ਬਦ ਦੀ ਵਿਚਾਰ ਕਦੀ ਨਹੀਂ ਮੁੱਕ ਸਕਦੀ,
ਸ਼ਬਦ ਦੀ ਵਿਚਾਰ ਕਦੀ ਸਮਾਪਤ ਨਹੀਂ ਹੋ ਸਕਦੀ।
ਸ਼ਬਦ ਦੀ ਵਿਚਾਰ ਕਦੀ ਸਮਾਪਤ ਨਹੀਂ ਹੋ ਸਕਦੀ।
ਵਕਤ ਸਮਾਪਤ ਹੋ ਸਕਦਾ ਹੈ, ਪਰ ਸ਼ਬਦ ਦੀ ਵਿਚਾਰ ਨੂੰ ਜੇ ਕੋਈ ਕਹੇ ਵੀ ਸ਼ਬਦ ਦੀ ਵਿਚਾਰ ਇੱਥੇ ਸਮਾਪਤ ਹੈ, ਨਹੀਂ, ਕਿਉਂਕਿ ਇਹ ਆਦਿ ਪੂਰਨ ਹੈ, ਮੱਧ ਪੂਰਨ ਹੈ, ਅੰਤ ਪੂਰਨ ਪਰਮੇਸ਼ਰ ਹੈ।
ਵਕਤ ਸਮਾਪਤ ਹੋ ਸਕਦਾ ਹੈ, ਸ਼ਬਦ ਦੀ ਵਿਚਾਰ ਨੂੰ ਜੇ ਕੋਈ ਕਹੇ ਵੀ ਸ਼ਬਦ ਦੀ ਵਿਚਾਰ ਇੱਥੇ ਸਮਾਪਤ ਹੈ, ਨਹੀਂ, ਕਿਉਂਕਿ ਇਹ ਆਦਿ ਪੂਰਨ ਹੈ, ਮੱਧ ਪੂਰਨ ਹੈ, ਅੰਤ ਪੂਰਨ ਪਰਮੇਸ਼ਰ ਹੈ।
ਇਸ ਕਰਕੇ ਸ਼ਬਦ ਗੁਰੂ ਹੈ ਤੇ ਗੁਰੂ ਦੀ ਵਿਚਾਰ ਦੀ ਕਦੀ ਸਮਾਪਤੀ ਨਹੀਂ ਹੁੰਦੀ।
ਇਸ ਕਰਕੇ ਸ਼ਬਦ ਗੁਰੂ ਹੈ ਤੇ ਗੁਰੂ ਦੀ ਵਿਚਾਰ ਦੀ ਕਦੀ ਸਮਾਪਤੀ ਨਹੀਂ ਹੁੰਦੀ।
ਅਸੀਂ ਅੱਜ ਇਸ ਅੰਮ੍ਰਿਤ ਬਚਨ ਨੂੰ ਵਿਚਾਰਨਾ ਹੈ, ਜਿੰਨਾ ਕੁ ਸਮਾਂ ਬਖਸ਼ਿਆ ਯਤਨ ਕਰਾਂਗੇ।
ਅਸੀਂ ਅੱਜ ਇਸ ਅੰਮ੍ਰਿਤ ਬਚਨ ਨੂੰ ਵਿਚਾਰਨਾ, ਜਿੰਨਾ ਕੁ ਸਮਾਂ ਬਖਸ਼ਿਆ ਯਤਨ ਕਰਾਂਗੇ।
ਸੋ ਆਓ
ਸੋ ਆਓ
ਕੁਝ ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰੋ ਪ੍ਰਵਾਨ।
ਕਹਿਣ ਸੁਣਨ ਤੋਂ ਪਹਿਲਾਂ ਫਤਿਹ ਕਰੋ ਪ੍ਰਵਾਨ।
ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਫਰਮਾ ਰਹੇ ਆ, ਆਸਾ ਮਹੱਲਾ ਪਹਿਲਾ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਫਰਮਾ ਰਹੇ ਆ, ਆਸਾ ਮਹੱਲਾ ਪਹਿਲਾ।
ਬਚਨ ਕੀਤਾ, ਕੇਤਾ ਆਖਣ ਆਖੀਐ ਤਾਕੇ ਅੰਤ ਨਾ ਜਾਣਾ।
ਬਚਨ ਕੀਤਾ, ਕੇਤਾ ਆਖਣ ਆਖੀਐ ਤਾਕੇ ਅੰਤ ਨ ਜਾਣਾ।
ਕਿ ਉਸ ਪਰਿਪੂਰਨ ਪਰਮਾਤਮਾ ਨੂੰ ਤੁਸੀਂ ਕਿੰਨਾ ਕੁ ਆਖ ਸਕਦੇ ਹੋ?
ਉਸ ਪਰਿਪੂਰਨ ਪਰਮਾਤਮਾ ਨੂੰ ਤੁਸੀਂ ਕਿੰਨਾ ਕੁ ਆਖ ਸਕਦੇ ਹੋ?
ਆਖਣ
ਆਖਣ
ਆਖੀਐ।
ਆਖੀਐ।
ਕੇਤਾ ਆਖਣ ਆਖੀਐ, ਭਾਵ ਕਿੰਨਾ ਕੁ ਅਸੀਂ ਉਸ ਪਰਮਾਤਮਾ ਦੇ ਗੁਣਾਂ ਨੂੰ ਆਖੀ ਜਾਈਏ, ਕਹੀ ਜਾਈਏ, ਅਸੀਂ ਕਿੱਥੋਂ ਤੱਕ ਕਹਿ ਸਕਦੇ ਹਾਂ?
ਕੇਤਾ ਆਖਣ ਆਖੀਐ, ਭਾਵ ਕਿੰਨਾ ਕੁ ਅਸੀਂ ਉਸ ਪਰਮਾਤਮਾ ਦੇ ਗੁਣਾਂ ਨੂੰ ਆਖੀ ਜਾਈਏ, ਕਹੀ ਜਾਈਏ, ਅਸੀਂ ਕਿੱਥੋਂ ਤੱਕ ਕਹਿ ਸਕਦੇ ਹਾਂ?
ਕਿੰਨੇ ਕੁ ਉਹਦੇ ਗੁਣ ਅਸੀਂ ਵਖਿਆਨ ਕਰ ਸਕਦੇ ਹਾਂ?
ਕਿੰਨੇ ਕੁ ਉਹਦੇ ਗੁਣ ਅਸੀਂ ਵਖਿਆਨ ਕਰ ਸਕਦੇ ਹਾਂ?
ਆਖਦੇ ਆ ਭਾਈ ਗੱਲ ਮੁੱਕਦੀ ਇਹ ਹੈ, ਤੁਸੀਂ ਵਾਹਿਗੁਰੂ ਜੀ ਦੇ ਬਾਰੇ ਜਿੰਨਾ ਮਰਜ਼ੀ ਆਖ ਲਓ, ਜਿੰਨਾ ਮਰਜ਼ੀ ਪਰਮਾਤਮਾ ਦੇ ਗੁਣ ਗਾ ਲਓ, ਜਿੰਨੀ ਮਰਜ਼ੀ ਵਾਹਿਗੁਰੂ ਦੀ ਸਿਫਤ ਸਲਾਹ ਕਰ ਲਓ, ਜਿੰਨੀ ਵੀ ਪਰਮਾਤਮਾ ਦੀ ਵਡਿਆਈ ਗਾ ਲਵੋ, ਕਿਸੇ ਬੋਲੀ ਵਿੱਚ ਗਾ ਲਵੋ, ਲਿਖ ਲਵੋ, ਜਿੰਨੇ ਮਰਜ਼ੀ ਕਰ ਲਵੋ, ਸੱਚ ਗੱਲ ਤੇ ਇਹ ਹੈ ਕਿ ਉਸ ਪਰਮਾਤਮਾ ਨੂੰ ਆਖ ਆਖ ਕੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ।
ਆਖਦੇ ਆ ਭਾਈ ਗੱਲ ਮੁੱਕਦੀ ਇਹ ਹੈ, ਤੁਸੀਂ ਵਾਹਿਗੁਰੂ ਜੀ ਦੇ ਬਾਰੇ ਜਿੰਨਾ ਮਰਜ਼ੀ ਆਖ ਲਓ, ਜਿੰਨਾ ਮਰਜ਼ੀ ਪਰਮਾਤਮਾ ਦੇ ਗੁਣ ਗਾ ਲਓ, ਮਰਜ਼ੀ ਵਾਹਿਗੁਰੂ ਦੀ ਸਿਫਤ ਸਲਾਹ ਕਰ ਲਓ, ਜਿੰਨੀ ਵੀ ਪਰਮਾਤਮਾ ਦੀ ਵਡਿਆਈ ਗਾ ਲਵੋ, ਕਿਸੇ ਬੋਲੀ ਵਿੱਚ ਗਾ ਲਵੋ, ਲਿਖ ਲਵੋ, ਜਿੰਨੇ ਮਰਜ਼ੀ ਕਰ ਲਵੋ, ਸੱਚ ਗੱਲ ਤੇ ਇਹ ਹੈ ਕਿ ਉਸ ਪਰਮਾਤਮਾ ਨੂੰ ਆਖ ਆਖ ਕੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ।
ਜਿੰਨਾ ਵੀ ਕਹਿ ਲਈਏ, ਜਿੰਨਾ ਵੀ ਆਖ ਲਈਏ, ਜਿੰਨਾ ਵੀ ਲਿਖ ਲਈਏ, ਜਿੰਨਾ ਵੀ ਸੁਣ ਲਈਏ, ਉਹ ਵੀ ਥੋੜ੍ਹਾ ਹੈ।
ਜਿੰਨਾ ਵੀ ਕਹਿ ਲਈਏ, ਜਿੰਨਾ ਵੀ ਆਖ ਲਈਏ, ਜਿੰਨਾ ਵੀ ਲਿਖ ਲਈਏ, ਜਿੰਨਾ ਵੀ ਸੁਣ ਲਈਏ, ਉਹ ਵੀ ਥੋੜ੍ਹਾ ਹੈ।
ਕੇਤਾ ਆਖਣ ਆਖੀਐ ਤਾ ਕੇ ਅੰਤ ਨਾ ਜਾਣਾ।
ਕੇਤਾ ਆਖਣ ਆਖੀਐ ਤਾ ਕੇ ਅੰਤ ਨਾ ਜਾਣਾ।
ਉਸ ਮਾਲਕ ਦੀ ਵਿਚਾਰ, ਮਾਲਕ ਦੇ ਗੁਣ, ਉਹਦੀ ਵਡਿਆਈ ਦਾ ਕੋਈ ਪਾਰਾਵਾਰ ਨਹੀਂ, ਕੋਈ ਅੰਤ ਨਹੀਂ ਹੈ।
ਉਸ ਮਾਲਕ ਦੀ ਵਿਚਾਰ, ਮਾਲਕ ਦੇ ਗੁਣ, ਉਹਦੀ ਵਡਿਆਈ ਦਾ ਕੋਈ ਪਾਰਾਵਾਰ, ਕੋਈ ਅੰਤ ਨਹੀਂ।
ਸ਼ਾਇਦ ਇਸੇ ਕਰਕੇ ਮਹਾਰਾਜ ਨੇ ਬਚਨ ਕਹੇ ਭੱਟ ਸਾਹਿਬਾਨਾਂ ਨੇ,
ਸ਼ਾਇਦ ਇਸੇ ਕਰਕੇ ਮਹਾਰਾਜ ਨੇ ਬਚਨ ਕਹੇ ਭੱਟ ਸਾਹਿਬਾਨਾਂ ਨੇ,
ਜਿੱਥੇ ਉਹ ਕਹਿੰਦੇ ਆ ਸਰਬ ਗੁਣ ਨਿਧਾਨੰ
ਜਿੱਥੇ ਕਹਿੰਦੇ ਆ ਸਰਬ ਗੁਣ ਨਿਧਾਨੰ
ਕੀਮਤ ਨਾ ਗਿਆਨੰ ਧਿਆਨੰ।
ਕੀਮਤ ਨਾ ਗਿਆਨੰ ਧਿਆਨੰ।
ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਸਰਬ ਗੁਣ ਨਿਧਾਨੰ, ਸਾਰੇ ਗੁਣਾਂ ਦੇ ਖਜ਼ਾਨੇ ਹੋ।
ਹੇ ਸੱਚੇ ਪਾਤਸ਼ਾਹ ਜੀ, ਤੁਸੀਂ ਸਰਬ ਗੁਣ ਨਿਧਾਨੰ, ਸਾਰੇ ਗੁਣਾਂ ਦੇ ਖਜ਼ਾਨੇ ਹੋ।
ਅਸੀਂ ਤੁਹਾਡਾ ਕਿਹੜਾ ਕਿਹੜਾ ਗੁਣ ਗਾਈਏ, ਅਸੀਂ ਤੁਹਾਡੇ ਕਿਹੜੇ ਗੁਣ ਦਾ ਵਖਿਆਨ ਕਰੀਏ?
ਅਸੀਂ ਤੁਹਾਡਾ ਕਿਹੜਾ ਕਿਹੜਾ ਗੁਣ ਗਾਈਏ, ਅਸੀਂ ਤੁਹਾਡੇ ਕਿਹੜੇ ਗੁਣ ਦਾ ਵਖਿਆਨ ਕਰੀਏ?
ਜੇ ਇੱਕ ਗੁਣ ਦਾ ਵਖਿਆਨ ਕਰਦਿਆਂ ਜ਼ਿੰਦਗੀ ਲੰਘ ਜਾਂਦੀ ਹੈ, ਬਾਕੀ ਗੁਣ ਤੇ ਉਵੇਂ ਪਏ ਆ।
ਜੇ ਇੱਕ ਗੁਣ ਦਾ ਵਖਿਆਨ ਕਰਦਿਆਂ ਜ਼ਿੰਦਗੀ ਲੰਘ ਜਾਂਦੀ ਹੈ, ਬਾਕੀ ਗੁਣ ਤੇ ਉਵੇਂ ਪਏ ਆ।
ਉਸ ਵਾਹਿਗੁਰੂ ਦਾ ਇੱਕ ਗੁਣ ਵੀ ਜੇ ਬੰਦਾ ਕਹਿਣਾ ਸ਼ੁਰੂ ਕਰ ਦਵੇ, ਸਾਧ ਸੰਗਤ, ਇੱਕ ਗੁਣ ਕਹਿੰਦਿਆਂ ਕਹਿੰਦਿਆਂ ਬੰਦਾ ਥੱਕ ਜਾਂਦਾ, ਮੁੱਕ ਜਾਂਦਾ, ਪਰ ਮੇਰੇ ਵਾਹਿਗੁਰੂ ਦੇ ਗੁਣ ਥੋੜ੍ਹਾ ਮੁੱਕਣ ਵਾਲੇ ਆ।
ਉਸ ਵਾਹਿਗੁਰੂ ਦਾ ਇੱਕ ਗੁਣ ਵੀ ਜੇ ਬੰਦਾ ਕਹਿਣਾ ਸ਼ੁਰੂ ਕਰ ਦਵੇ, ਸਾਧ ਸੰਗਤ ਇੱਕ ਗੁਣ ਕਹਿੰਦਿਆਂ ਕਹਿੰਦਿਆਂ ਬੰਦਾ ਥੱਕ ਜਾਂਦਾ, ਮੁੱਕ ਜਾਂਦਾ, ਪਰ ਮੇਰੇ ਵਾਹਿਗੁਰੂ ਦੇ ਗੁਣ ਥੋੜ੍ਹਾ ਮੁੱਕਣ ਵਾਲੇ।
ਤਾਂ ਕਿ ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਊਚੇ ਤੇ ਊਚੋ ਜਾਣੀਜੈ ਪ੍ਰਭ ਤੇਰੋ ਥਾਨੰ।
ਤਾਂ ਕਿ ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਊਚੇ ਤੇ ਊਚੋ ਜਾਣੀਜੈ ਪ੍ਰਭ ਤੇਰੋ ਥਾਨੰ।
ਵਾਹਿਗੁਰੂ ਜੀ, ਤੁਹਾਡਾ ਰੁਤਬਾ, ਤੁਹਾਡਾ ਮਰਾਤਬਾ, ਤੁਹਾਡੀ ਥਾਂ ਉੱਚਿਆਂ ਤੋਂ ਉੱਚੀ ਹੈ, ਜਿੱਥੋਂ ਤੱਕ ਕੋਈ ਪਹੁੰਚ ਹੀ ਨਹੀਂ ਸਕਦਾ।
ਵਾਹਿਗੁਰੂ ਜੀ, ਤੁਹਾਡਾ ਰੁਤਬਾ, ਤੁਹਾਡਾ ਮਰਾਤਬਾ, ਤੁਹਾਡੀ ਥਾਂ ਉੱਚਿਆਂ ਤੋਂ ਉੱਚੀ ਹੈ, ਜਿੱਥੋਂ ਤੱਕ ਕੋਈ ਪਹੁੰਚ ਹੀ ਨਹੀਂ ਸਕਦਾ।
ਭਾਵ ਗੁਣਾਂ ਦੇ ਗਾਉਣ ਦੇ ਮੁਕਾਬਲੇ ਵਿੱਚ।
ਭਾਵ ਗੁਣਾਂ ਦੇ ਗਾਉਣ ਦੇ ਮੁਕਾਬਲੇ ਵਿੱਚ।
ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਊਚੇ ਤੇ ਊਚੋ ਜਾਣੀਜੈ ਪ੍ਰਭ ਤੇਰੋ ਥਾਨੰ।
ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ, ਊਚੇ ਤੇ ਊਚੋ ਜਾਣੀਜੈ ਪ੍ਰਭ ਤੇਰੋ ਥਾਨੰ।
ਤੇ ਸਾਧ ਸੰਗਤ ਜੀ ਆਖਦੇ ਆ, ਜਾਣੈ ਕੌਣ ਤੇਰੋ ਭਿਓ, ਅਲਖ ਅਪਾਰ ਦਿਓ।
ਤੇ ਸਾਧ ਸੰਗਤ ਜੀ ਆਖਦੇ ਆ, ਜਾਣੈ ਕੌਣ ਤੇਰੋ ਭਿਓ, ਅਲਖ ਅਪਾਰ ਦਿਓ।
ਵਾਹਿਗੁਰੂ ਜੀ, ਤੁਹਾਡਾ ਕੌਣ ਭੇਦ ਜਾਣ ਸਕਦਾ ਹੈ?
ਵਾਹਿਗੁਰੂ ਜੀ, ਤੁਹਾਡਾ ਕੌਣ ਭੇਦ ਜਾਣ ਸਕਦਾ?
ਤੁਸੀਂ ਅਲੱਖ ਹੋ, ਅਪਾਰ ਹੋ।
ਤੁਸੀਂ ਅਲੱਖ ਹੋ, ਅਪਾਰ ਹੋ।
ਮਹਾਰਾਜ, ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ।
ਮਹਾਰਾਜ, ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ।
ਜਿੰਨੇ ਮਰਜ਼ੀ ਯਤਨ ਕਰ ਲਈਏ, ਚਾਹੇ ਗਿਆਨ ਇਕੱਠਾ ਕਰ ਲਈਏ, ਧਿਆਨ ਲਾ ਕੇ ਸਮਾਧੀ ਵਿੱਚ ਬਹਿ ਜਾਈਏ, ਤਾਂ ਵੀ ਮਹਾਰਾਜ ਤੁਹਾਡੀ ਵਡਿਆਈ ਨੂੰ ਲਿਖਿਆ ਤੇ ਸੁਣਿਆ ਤੇ ਆਖਿਆ ਨਹੀਂ ਜਾ ਸਕਦਾ।
ਜਿੰਨੇ ਮਰਜ਼ੀ ਯਤਨ ਕਰ ਲਈਏ, ਚਾਹੇ ਗਿਆਨ ਇਕੱਠਾ ਕਰ ਲਈਏ, ਧਿਆਨ ਲਾ ਕੇ ਸਮਾਧੀ ਵਿੱਚ ਬਹਿ ਜਾਈਏ, ਤਾਂ ਵੀ ਮਹਾਰਾਜ ਤੁਹਾਡੀ ਵਡਿਆਈ ਨੂੰ ਲਿਖਿਆ ਤੇ ਸੁਣਿਆ ਤੇ ਆਖਿਆ ਨਹੀਂ ਜਾ ਸਕਦਾ।
ਕੇਤਾ ਆਖਣ ਆਖੀਐ।
ਕੇਤਾ ਆਖਣ ਆਖੀਐ।
ਮਹਾਰਾਜ ਇੱਥੋਂ ਤੱਕ ਵੀ ਕਹਿ ਦਿੰਦੇ ਆ, ਹਜ਼ੂਰ ਆਖਦੇ ਆ, ਆਖਣ ਔਖਾ ਸਾਚਾ ਨਾਉ।
ਮਹਾਰਾਜ ਇੱਥੋਂ ਤੱਕ ਵੀ ਕਹਿ ਦਿੰਦੇ ਆ, ਹਜ਼ੂਰ ਆਖਦੇ ਆ, ਆਖਣ ਔਖਾ ਸਾਚਾ ਨਾਉ।
ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਜਿਹੜਾ ਨਾਮ ਸਾਰੇ ਬ੍ਰਹਿਮੰਡ ਵਿੱਚ ਜਪਿਆ ਜਾਂਦਾ ਹੈ।
ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਜਿਹੜਾ ਨਾਮ ਸਾਰੇ ਬ੍ਰਹਿਮੰਡ ਵਿੱਚ ਜਪਿਆ ਜਾਂਦਾ ਹੈ।
ਹਾਂ, ਇਸ ਨਾਮ ਦੇ ਰੂਪ ਬਹੁਤ ਹੋ ਸਕਦੇ ਆ, ਇਸ ਨਾਮ ਨੂੰ ਅਨੇਕਾਂ ਰੂਪਾਂ ਵਿੱਚ ਜਪਿਆ ਜਾ ਸਕਦਾ ਹੈ, ਪਰ ਵਾਹਿਗੁਰੂ ਜੀ ਤੁਹਾਡਾ ਇੱਕੋ ਨਾਮ ਹੈ ਜੋ ਬ੍ਰਹਿਮੰਡ ਵਿੱਚ ਸਿਮਰਿਆ ਜਾ ਰਿਹਾ ਹੈ।
ਹਾਂ, ਇਸ ਨਾਮ ਦੇ ਰੂਪ ਬਹੁਤ ਹੋ ਸਕਦੇ ਆ, ਇਸ ਨਾਮ ਨੂੰ ਅਨੇਕਾਂ ਰੂਪਾਂ ਵਿੱਚ ਜਪਿਆ ਜਾ ਸਕਦਾ ਹੈ, ਪਰ ਵਾਹਿਗੁਰੂ ਜੀ ਤੁਹਾਡਾ ਇੱਕੋ ਨਾਮ ਹੈ ਜੋ ਬ੍ਰਹਿਮੰਡ ਵਿੱਚ ਸਿਮਰਿਆ ਜਾ ਰਿਹਾ ਹੈ।
ਤੇ ਮਹਾਰਾਜ ਉਸ ਨਾਮ ਦਾ ਕਥਨ ਕਰਨਾ, ਉਸ ਨਾਮ ਨੂੰ ਕਹਿ ਦੇਣਾ ਵੀ ਮੈਂ ਇਹਨੂੰ ਮੁਕੰਮਲ ਬਿਆਨ ਕਰ ਦਿੱਤਾ ਹੈ, ਮਹਾਰਾਜ ਕਹਿ ਰਿਹਾ ਇਹ ਬਿਲਕੁਲ ਸਰਾਸਰ ਝੂਠ ਹੈ।
ਤੇ ਮਹਾਰਾਜ ਉਸ ਨਾਮ ਦਾ ਕਥਨ ਕਰਨਾ, ਉਸ ਨਾਮ ਨੂੰ ਕਹਿ ਦੇਣਾ ਵੀ ਮੈਂ ਇਹਨੂੰ ਮੁਕੰਮਲ ਬਿਆਨ ਕਰ ਦਿੱਤਾ ਹੈ। ਮਹਾਰਾਜ ਕਹਿ ਰਿਹਾ ਇਹ ਬਿਲਕੁਲ ਸਰਾਸਰ ਝੂਠ ਹੈ।
ਉਸ ਪਰਮਾਤਮਾ ਦਾ ਨਾਮ ਅਗੰਮ ਹੈ, ਅਲੱਖ ਹੈ, ਅਕਥ ਹੈ।
ਉਸ ਪਰਮਾਤਮਾ ਦਾ ਨਾਮ ਅਗੰਮ ਹੈ, ਅਲੱਖ ਹੈ, ਅਕਥ ਹੈ।
ਉਹਨੂੰ ਮੁਕੰਮਲ ਬਿਆਨ ਅੱਜ ਤੱਕ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰੇਗਾ।
ਉਹਨੂੰ ਮੁਕੰਮਲ ਬਿਆਨ ਅੱਜ ਤੱਕ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰੇਗਾ।
ਉਹ ਐਸਾ ਬੇਅੰਤ ਹੈ।
ਉਹ ਐਸਾ ਬੇਅੰਤ ਹੈ।
ਸਾਧ ਸੰਗਤ, ਉਸ ਬੇਅੰਤ ਮਾਲਕ ਦਾ ਅੰਤ ਪਾ ਲੈਣਾ, ਵੈਸੇ ਤੇ ਅੰਤ ਪਾ ਲੈਣਾ ਸ਼ਬਦ ਗਲਤ ਵਰਤ ਦਿੱਤਾ ਗਿਆ ਹੈ।
ਸਾਧ ਸੰਗਤ, ਉਸ ਬੇਅੰਤ ਮਾਲਕ ਦਾ ਅੰਤ ਪਾ ਲੈਣਾ, ਵੈਸੇ ਤੇ ਅੰਤ ਪਾ ਲੈਣਾ ਸ਼ਬਦ ਗਲਤ ਵਰਤ ਦਿੱਤਾ ਗਿਆ ਹੈ।
ਉਸ ਪਰਮਾਤਮਾ ਦੇ ਅੰਤ ਵਾਲੇ ਪਾਸੇ ਤੁਰਿਆ ਜਾ ਹੀ ਨਹੀਂ ਸਕਦਾ।
ਉਸ ਪਰਮਾਤਮਾ ਦੇ ਅੰਤ ਵਾਲੇ ਪਾਸੇ ਤੁਰਿਆ ਜਾ ਹੀ ਨਹੀਂ ਸਕਦਾ।
ਇਹ ਖਿਆਲ ਮਨ ਵਿੱਚ ਲੈ ਕੇ ਆਉਣਾ ਵੀ ਗਲਤ ਹੈ ਵੀ ਮੈਂ ਰੱਬ ਦਾ ਅੰਤ ਪਾ ਲੈਣਾ ਹੈ।
ਇਹ ਖਿਆਲ ਮਨ ਵਿੱਚ ਲੈ ਕੇ ਆਉਣਾ ਵੀ ਗਲਤ ਹੈ ਵੀ ਮੈਂ ਰੱਬ ਦਾ ਅੰਤ ਪਾ ਲੈਣਾ ਨਾ, ਇਹ ਮੂਰਖਤਾ ਹੈ।
ਨਾ, ਇਹ ਮੂਰਖਤਾ ਹੈ। ਸਾਧ ਸੰਗਤ, ਚਾਹੇ ਅਸੀਂ ਕਹਿ ਦਿੰਨੇ ਆ ਕਈ ਵਾਰ ਵੀ
ਸਾਧ ਸੰਗਤ, ਚਾਹੇ ਅਸੀਂ ਕਹਿ ਦਿੰਦੇ ਹਾਂ ਕਈ ਵਾਰ ਵੀ
ਅਸੰਭਵ ਕੁਝ ਵੀ ਨਹੀਂ ਹੁੰਦਾ, ਹਨਾ।
ਅਸੰਭਵ ਕੁਝ ਵੀ ਨਹੀਂ ਹੁੰਦਾ, ਹਨਾ।
ਬੰਦਾ ਮਨ ਵਿੱਚ ਠਾਣ ਲਵੇ ਤੇ ਅਸੰਭਵ ਹੀ ਸੰਭਵ ਬਣ ਜਾਂਦਾ ਹੈ।
ਬੰਦਾ ਮਨ ਵਿੱਚ ਠਾਣ ਲਵੇ ਤੇ ਅਸੰਭਵ ਹੀ ਸੰਭਵ ਬਣ ਜਾਂਦਾ ਹੈ।
ਪਰ ਜੇ ਤੁਸੀਂ ਰੱਬ ਦੇ ਗੁਣਾਂ ਦੇ ਅੰਤ ਵਾਲੇ ਪਾਸੇ ਗੱਲ ਕਰੋਗੇ, ਇਹ ਅਸੰਭਵ ਹੀ ਹੈ, ਇਹ ਕਦੀ ਹੋ ਹੀ ਨਹੀਂ ਸਕਦਾ।
ਪਰ ਜੇ ਤੁਸੀਂ ਰੱਬ ਦੇ ਗੁਣਾਂ ਦੇ ਅੰਤ ਵਾਲੇ ਪਾਸੇ ਗੱਲ ਕਰੋਗੇ, ਇਹ ਅਸੰਭਵ ਹੀ ਹੈ, ਇਹ ਕਦੀ ਹੋ ਹੀ ਨਹੀਂ ਸਕਦਾ।
ਅਸੀਂ ਤੇ ਆਮ ਜੇ ਬੰਦੇ ਹਾਂ, ਇੱਥੇ ਤੇ ਵੱਡੇ ਵੱਡੇ ਦੇਵੀ ਦੇਵਤਿਆਂ ਨੇ ਜ਼ੋਰ ਲਾ ਲਿਆ।
ਅਸੀਂ ਤੇ ਆਮ ਜੇ ਬੰਦੇ ਹਾਂ, ਇੱਥੇ ਤੇ ਵੱਡੇ ਵੱਡੇ ਦੇਵੀ ਦੇਵਤਿਆਂ ਨੇ ਜ਼ੋਰ ਲਾ ਲਿਆ।
ਸਾਧ ਸੰਗਤ, ਇੱਕ ਵਾਰ ਗੁਰੂ ਨਾਨਕ ਜੀ ਨੇ ਸਵਾਲ ਕੀਤਾ ਸੀ
ਸਾਧ ਸੰਗਤ, ਇੱਕ ਵਾਰ ਗੁਰੂ ਨਾਨਕ ਜੀ ਨੇ ਸਵਾਲ ਕੀਤਾ ਸੀ
ਮਹਾਰਾਜ ਨੂੰ ਕੁਝ ਸੰਤ ਜਨਾਂ ਨੇ, ਰੱਬ ਦੇ ਪਿਆਰਿਆਂ ਨੇ, ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਉਸ ਪਰਮਾਤਮਾ ਦਾ ਅੰਤ ਪਾਇਆ ਜਾ ਸਕਦਾ ਹੈ,
ਮਹਾਰਾਜ ਨੂੰ ਕੁਝ ਸੰਤ ਜਨਾਂ ਨੇ, ਰੱਬ ਦੇ ਪਿਆਰਿਆਂ ਨੇ, ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਉਸ ਪਰਮਾਤਮਾ ਦਾ ਅੰਤ ਪਾਇਆ ਜਾ ਸਕਦਾ ਹੈ,
ਉਸ ਅਕਾਲ ਪੁਰਖ ਦਾ?
ਉਸ ਅਕਾਲ ਪੁਰਖ ਦਾ?
ਮਹਾਰਾਜ ਨੇ ਬੜਾ ਸੋਹਣਾ ਜਵਾਬ ਦਿੱਤਾ।
ਮਹਾਰਾਜ ਨੇ ਬੜਾ ਸੋਹਣਾ ਜਵਾਬ ਦਿੱਤਾ।
ਸਤਿਗੁਰੂ ਜੀ ਕਹਿਣ ਲੱਗੇ ਵੀ ਆਪਾਂ ਤੇ ਆਮ ਕਲਯੁਗੀ ਦੁਨਿਆਵੀ ਬੰਦੇ ਆ, ਅਸੀਂ ਜੇ ਆਹ ਸੋਚ ਲਈਏ, ਆਹ ਸਵਾਲ ਕਰ ਦਈਏ, ਸਾਡਾ ਤੇ ਬੇਫਿਜ਼ੂਲ ਸਵਾਲ ਹੈ।
ਸਤਿਗੁਰੂ ਜੀ ਕਹਿਣ ਲੱਗੇ ਵੀ ਆਪਾਂ ਤੇ ਆਮ ਕਲਯੁਗੀ ਦੁਨਿਆਵੀ ਬੰਦੇ ਆ, ਅਸੀਂ ਜੇ ਆਹ ਸੋਚ ਲਈਏ, ਆਹ ਸਵਾਲ ਕਰ ਦਈਏ, ਸਾਡਾ ਤੇ ਬੇਫਜ਼ੂਲ ਸਵਾਲ ਹੈ।
ਉਹ ਪਰਮਾਤਮਾ ਬੇਅੰਤ ਹੈ, ਉਹਦਾ ਅੰਤ ਪਾਉਣ ਦਾ ਸੋਚਣਾ ਵੀ ਨਹੀਂ ਚਾਹੀਦਾ ਬੰਦੇ ਨੂੰ।
ਉਹ ਪਰਮਾਤਮਾ ਬੇਅੰਤ ਹੈ, ਉਹਦਾ ਅੰਤ ਪਾਉਣ ਦਾ ਸੋਚਣਾ ਵੀ ਨਹੀਂ ਚਾਹੀਦਾ ਬੰਦੇ ਨੂੰ।
ਹਾਂ, ਉਹਦੇ ਗੁਣ ਗਾਓ ਜਿੰਨੇ ਗਾਏ ਜਾਂਦੇ ਆ, ਨਾਮ ਜਪੋ ਜਿੰਨਾ ਜਪਿਆ ਜਾਂਦਾ, ਬੰਦਗੀ ਕਰੋ, ਉਹਦੀ ਵਡਿਆਈ ਰੱਜ ਰੱਜ ਕਰੋ, ਅਖੀਰਲੇ ਸਾਹ ਤੱਕ ਗੁਣ ਗਾਉਂਦੇ ਰਹੋ।
ਹਾਂ, ਉਹਦੇ ਗੁਣ ਗਾਓ ਜਿੰਨੇ ਗਾਏ ਜਾਂਦੇ ਆ, ਨਾਮ ਜਪੋ ਜਿੰਨਾ ਜਪਿਆ ਜਾਂਦਾ, ਬੰਦਗੀ ਕਰੋ, ਉਹਦੀ ਵਡਿਆਈ ਰੱਜ ਰੱਜ ਕਰੋ, ਅਖੀਰਲੇ ਸਾਹ ਤੱਕ ਗੁਣ ਗਾਉਂਦੇ ਰਹੋ।
ਆਪਣਾ ਅੰਤ ਹੈ, ਉਹਦੇ ਗੁਣਾਂ ਦਾ ਅੰਤ ਨਹੀਂ ਹੈ।
ਆਪਣਾ ਅੰਤ ਹੈ, ਉਹਦੇ ਗੁਣਾਂ ਦਾ ਅੰਤ ਨਹੀਂ ਹੈ।
ਮਹਾਰਾਜ ਨੇ ਉਦਾਹਰਣ ਦਿੱਤੀ।
ਮਹਾਰਾਜ ਨੇ ਉਦਾਹਰਨ ਦਿੱਤੀ।
ਸਤਿਗੁਰੂ ਜੀ ਕਹਿਣ ਲੱਗੇ, ਇਸ ਭਾਰਤ ਵਿੱਚ
ਸਤਿਗੁਰੂ ਜੀ ਕਹਿਣ ਲੱਗੇ, ਇਸ ਭਾਰਤ ਵਿੱਚ
ਤਿੰਨ ਵੱਡੇ ਦੇਵਤਿਆਂ ਨੂੰ ਮੰਨਿਆ ਜਾਂਦਾ ਹੈ, ਸ਼ਿਵ ਜੀ, ਵਿਸ਼ਨੂੰ ਤੇ ਬ੍ਰਹਮਾ।
ਤਿੰਨ ਵੱਡੇ ਦੇਵਤਿਆਂ ਨੂੰ ਮੰਨਿਆ ਜਾਂਦਾ ਹੈ, ਸ਼ਿਵ ਜੀ, ਵਿਸ਼ਨੂੰ ਤੇ ਬ੍ਰਹਮਾ।
ਮਹਾਰਾਜ ਕਹਿਣ ਲੱਗੇ, ਸਤਿਗੁਰਾਂ ਨੇ ਇਹਨਾਂ ਦੇ ਟਾਈਮ, ਇਹਨਾਂ ਦੀ ਉਮਰ ਵੀ ਦਰਸਾਈ।
ਮਹਾਰਾਜ ਕਹਿਣ ਲੱਗੇ, ਸਤਿਗੁਰਾਂ ਨੇ ਇਹਨਾਂ ਦੇ ਟਾਈਮ, ਇਹਨਾਂ ਦੀ ਉਮਰ ਵੀ ਦਰਸਾਈ।
ਮਹਾਰਾਜ ਜੀ ਨੇ ਦੱਸਿਆ,
ਮਹਾਰਾਜ ਜੀ ਨੇ ਦੱਸਿਆ,
ਸਤਿਗੁਰੂ ਜੀ ਆਖਦੇ ਸਭ ਤੋਂ ਵੱਧ ਉਮਰ ਮਹਾਦੇਵ ਦੀ ਹੈ, ਸ਼ਿਵ ਜੀ ਦੀ ਹੈ।
ਸਤਿਗੁਰੂ ਜੀ ਆਖਦੇ ਸਭ ਤੋਂ ਵੱਧ ਉਮਰ ਮਹਾਦੇਵ ਦੀ ਹੈ, ਸ਼ਿਵ ਜੀ ਦੀ ਹੈ।
ਤੇ ਸਾਧ ਸੰਗਤ ਸਤਿਗੁਰੂ ਜੀ ਨੇ ਬਚਨ ਕੀਤਾ, ਕਹਿਣ ਲੱਗੇ ਮੰਨ ਲਓ ਜਦੋਂ ਬ੍ਰਹਮਾ ਦੀ ਉਤਪਤੀ ਹੋਈ ਨਾ, ਬ੍ਰਹਮਾ ਦੀ ਉਤਪਤੀ ਕਮਲ ਦੇ ਫੁੱਲ ਦੀ ਨਾਭੀ ਚੋਂ ਹੁੰਦੀ ਹੈ।
ਤੇ ਸਾਧ ਸੰਗਤ ਸਤਿਗੁਰੂ ਜੀ ਨੇ ਬਚਨ ਕੀਤਾ, ਕਹਿਣ ਲੱਗੇ ਮੰਨ ਲਓ ਜਦੋਂ ਬ੍ਰਹਮਾ ਦੀ ਉਤਪਤੀ ਹੋਈ ਨਾ, ਬ੍ਰਹਮਾ ਦੀ ਉਤਪਤੀ ਕਮਲ ਦੇ ਫੁੱਲ ਦੀ ਨਾਭੀ ਚੋਂ ਹੁੰਦੀ ਹੈ।
ਬ੍ਰਹਮਾ ਦੀ ਉਤਪਤੀ ਕਮਲ ਦੇ ਫੁੱਲ ਦੀ ਨਾਲੀ ਵਿੱਚੋਂ ਹੁੰਦੀ ਹੈ।
ਬ੍ਰਹਮਾ ਦੀ ਉਤਪਤੀ ਕਮਲ ਦੇ ਫੁੱਲ ਦੀ ਨਾਲੀ ਵਿੱਚੋਂ ਹੁੰਦੀ ਹੈ।
ਜੋ ਕਮਲ ਦਾ ਫੁੱਲ ਵਿਸ਼ਨੂੰ ਦੀ ਨਾਭੀ ਵਿੱਚੋਂ ਪ੍ਰਗਟ ਹੋਇਆ ਸੀ।
ਜੋ ਕਮਲ ਦਾ ਫੁੱਲ ਵਿਸ਼ਨੂੰ ਦੀ ਨਾਭੀ ਵਿੱਚੋਂ ਪ੍ਰਗਟ ਹੋਇਆ ਸੀ।
ਆਖਦੇ ਆ ਬ੍ਰਹਮਾ ਨੂੰ ਇੱਕ ਵਾਰ ਉਹਦੇ ਮਨ ਵਿੱਚ ਆ ਗਿਆ ਵੀ ਇੱਥੇ ਮੈਂ ਹੀ ਇਕੱਲਾ ਹੀ ਹਾਂ, ਹੋਰ ਇੱਥੇ ਕੋਈ ਹੈ ਹੀ ਨਹੀਂ, ਸਭ ਕੁਝ ਮੈਂ ਹੀ ਕਰਨ ਕਰਾਵਣ ਵਾਲਾ, ਮੈਂ ਸਮਰੱਥ ਹਾਂ, ਮੈਨੂੰ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ।
ਆਖਦੇ ਬ੍ਰਹਮਾ ਨੂੰ ਇੱਕ ਵਾਰ ਉਹਦੇ ਮਨ ਵਿੱਚ ਆ ਗਿਆ ਵੀ ਇੱਥੇ ਮੈਂ ਹੀ ਇਕੱਲਾ ਹੀ ਹਾਂ, ਹੋਰ ਇੱਥੇ ਕੋਈ ਹੈ ਹੀ ਨਹੀਂ, ਸਭ ਕੁਝ ਮੈਂ ਹੀ ਕਰਨ ਕਰਾਵਣ ਵਾਲਾ, ਮੈਂ ਸਮਰੱਥ ਹਾਂ, ਮੈਨੂੰ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ।
ਆਕਾਸ਼ਬਾਣੀ ਹੋਈ, ਇੱਕ ਗੈਬੀ ਆਵਾਜ਼ ਆਈ, ਬ੍ਰਹਮਾ ਤੂੰ ਇਹ ਹੰਕਾਰ ਨਾ ਕਰ,
ਆਕਾਸ਼ਬਾਣੀ ਹੋਈ, ਇੱਕ ਗੈਬੀ ਆਵਾਜ਼ ਆਈ, ਬ੍ਰਹਮਾ ਤੂੰ ਇਹ ਹੰਕਾਰ ਨਾ ਕਰ,
ਤੈਨੂੰ ਬਣਾਉਣ ਵਾਲਾ ਹੈ, ਇਕੱਲਾ ਤੂੰ ਨਹੀਂ ਹੈ।
ਤੈਨੂੰ ਬਣਾਉਣ ਵਾਲਾ ਹੈ, ਇਕੱਲਾ ਤੂੰ ਨਹੀਂ ਹੈ।
ਤੂੰ ਸੋਚੇ ਵੀ ਇੱਥੇ ਬਸ ਮੈਂ ਹੀ ਮੈਂ ਵਾਂ, ਹੋਰ ਕੋਈ ਹੈ ਨਹੀਂ ਮੇਰੇ ਵਰਗਾ।
ਤੂੰ ਸੋਚੇ ਵੀ ਇੱਥੇ ਬਸ ਮੈਂ ਹੀ ਮੈਂ ਵਾਂ, ਹੋਰ ਕੋਈ ਹੈ ਨਹੀਂ ਮੇਰੇ ਵਰਗਾ।
ਆਵਾਜ਼ ਆਈ ਗੈਬੀ ਕਿ ਬ੍ਰਹਮਾ ਇਹ ਹੰਕਾਰ ਮਨ ਵਿੱਚੋਂ ਕੱਢ ਦੇ, ਜਿਹੜਾ ਤੈਨੂੰ ਬਣਾਉਣ ਵਾਲਾ ਸਰਬ ਸ਼ਕਤੀਮਾਨ ਪਰਮਾਤਮਾ ਹੈ ਉਹਦੀ ਖੋਜ ਕਰ, ਉਹਨੂੰ ਲੱਭ ਵੀ ਉਹ ਕਿੱਥੇ ਹੈ।
ਆਵਾਜ਼ ਆਈ ਗੈਬੀ ਕਿ ਬ੍ਰਹਮਾ ਇਹ ਹੰਕਾਰ ਮਨ ਵਿੱਚੋਂ ਕੱਢ ਦੇ, ਜਿਹੜਾ ਤੈਨੂੰ ਬਣਾਉਣ ਵਾਲਾ ਸਰਬ ਸ਼ਕਤੀਮਾਨ ਪਰਮਾਤਮਾ ਹੈ, ਉਹਦੀ ਖੋਜ ਕਰ, ਉਹਨੂੰ ਲੱਭ ਵੀ ਉਹ ਕਿੱਥੇ ਹੈ।
ਬ੍ਰਹਮਾ ਨੇ ਆਖਿਆ ਉਹ ਹੈ ਹੀ ਨਹੀਂ ਕਿਤੇ, ਬਸ ਇੱਥੇ ਮੈਂ ਹੀ ਮੈਂ ਵਾਂ, ਇੱਥੇ ਕੋਈ ਨਹੀਂ।
ਬ੍ਰਹਮਾ ਨੇ ਆਖਿਆ ਉਹ ਹੈ ਹੀ ਨਹੀਂ ਕਿਤੇ, ਬਸ ਇੱਥੇ ਮੈਂ ਹੀ ਮੈਂ ਵਾਂ, ਇੱਥੇ ਕੋਈ ਨਹੀਂ।
ਤੇ ਗੈਬੀ ਆਵਾਜ਼ ਆਈ, ਤੂੰ ਰੱਬ ਬਾਰੇ ਕਹਿ ਰਿਹਾ ਵੀ ਇੱਥੇ ਹੋਰ ਕੋਈ ਨਹੀਂ ਹੈ, ਮੈਂ ਹੀ ਮੈਂ ਵਾਂ।
ਗੈਬੀ ਆਵਾਜ਼ ਆਈ, ਤੂੰ ਰੱਬ ਬਾਰੇ ਕਹਿ ਰਿਹਾ ਵੀ ਇੱਥੇ ਹੋਰ ਕੋਈ ਨਹੀਂ ਹੈ, ਮੈਂ ਹੀ ਮੈਂ ਵਾਂ।
ਤੂੰ ਰੱਬ ਦੇ ਬਾਰੇ ਜਾਣਿਆ ਵੀ ਕੀ ਅਜੇ ਤੱਕ?
ਤੂੰ ਰੱਬ ਦੇ ਬਾਰੇ ਜਾਣਿਆ ਵੀ ਕੀ ਅਜੇ ਤੱਕ?
ਤੂੰ ਰੱਬ ਬਾਰੇ ਜਾਣਦਾ ਵੀ ਕੀ ਹੈ?
ਤੂੰ ਰੱਬ ਬਾਰੇ ਜਾਣਦਾ ਵੀ ਕੀ ਹੈ?
ਤੇ ਨਾਲ ਆਵਾਜ਼ ਆਈ ਤੇ ਸ਼ਬਦ ਇਹ ਸਨ ਕਿ ਬ੍ਰਹਮਾ, ਆ ਜਿਹੜਾ ਕਮਲ ਦਾ ਫੁੱਲ ਹੈ, ਤੂੰ ਤੇ ਇਸ ਕਮਲ ਦੇ ਫੁੱਲ ਦਾ ਨਹੀਂ ਅੰਤ ਜਾਣ ਸਕਦਾ, ਤੂੰ ਰੱਬ ਦਾ ਅੰਤ ਕਿੱਥੋਂ ਜਾਣ ਲਵੇਂਗਾ?
ਤੇ ਨਾਲ ਆਵਾਜ਼ ਆਈ ਤੇ ਸ਼ਬਦ ਇਹ ਸਨ ਕਿ ਬ੍ਰਹਮਾ ਆ ਜਿਹੜਾ ਕਮਲ ਦਾ ਫੁੱਲ ਹੈ, ਤੂੰ ਤੇ ਇਸ ਕਮਲ ਦੇ ਫੁੱਲ ਦਾ ਨਹੀਂ ਅੰਤ ਜਾਣ ਸਕਦਾ, ਤੂੰ ਰੱਬ ਦਾ ਅੰਤ ਕਿੱਥੋਂ ਜਾਣ ਲਵੇਂਗਾ?
ਤੂੰ ਤੇ ਇਹਦੀ ਖੋਜ ਨਹੀਂ ਕਰ ਸਕਦਾ ਕਮਲ ਦੇ ਫੁੱਲ ਦੀ, ਤੇ ਰੱਬ ਦੀ ਖੋਜ ਕਿੱਥੋਂ ਕਰ ਲੇਗਾ?
ਤੂੰ ਤੇ ਇਹਦੀ ਖੋਜ ਨਹੀਂ ਕਰ ਸਕਦਾ ਕਮਲ ਦੇ ਫੁੱਲ ਦੀ, ਤੇ ਰੱਬ ਦੀ ਖੋਜ ਕਿੱਥੋਂ ਕਰ ਲੇਗਾ?
ਤੇ ਬ੍ਰਹਮਾ ਨੇ ਆਖਿਆ, ਆਹ ਕਮਲ ਦਾ ਫੁੱਲ ਛੋਟਾ ਜਿਹਾ, ਇਹਨੂੰ ਤੇ ਮੈਂ ਲੱਤ ਮਾਰਾਂਗਾ ਤੇ ਉਵੇਂ ਤੋੜ ਕੇ ਰੱਖ ਦੇਣਾ।
ਤੇ ਬ੍ਰਹਮਾ ਨੇ ਆਖਿਆ, ਆਹ ਕਮਲ ਦਾ ਫੁੱਲ ਛੋਟਾ ਜਿਹਾ, ਇਹਨੂੰ ਤੇ ਮੈਂ ਲੱਤ ਮਾਰਾਂਗਾ ਤੇ ਉਵੇਂ ਤੋੜ ਕੇ ਰੱਖ ਦੇਣਾ।
ਆਖਦੇ ਆ ਬ੍ਰਹਮਾ ਨੇ ਲੱਤ ਮਾਰੀ ਕਮਲ ਦੇ ਫੁੱਲ ਨੂੰ, ਕਮਲ ਦਾ ਫੁੱਲ ਹਿੱਲਿਆ ਨਹੀਂ, ਉਵੇਂ ਰਿਹਾ।
ਆਖਦੇ ਬ੍ਰਹਮਾ ਨੇ ਲੱਤ ਮਾਰੀ ਕਮਲ ਦੇ ਫੁੱਲ, ਕਮਲ ਦਾ ਫੁੱਲ ਹਿੱਲਿਆ ਨਹੀਂ, ਉਵੇਂ ਰਿਹਾ।
ਇਹ ਗੁਰੂ ਨਾਨਕ ਜੀ ਦੇ ਬਚਨ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ।
ਗੁਰੂ ਨਾਨਕ ਜੀ ਦੇ ਬਚਨ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ।
ਮਹਾਰਾਜ ਜੀ ਦੇ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਇਹ ਬਚਨ ਬੋਲ ਆਉਂਦੇ ਆ।
ਮਹਾਰਾਜ ਜੀ ਦੇ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਬੋਲ ਆਉਂਦੇ ਆ।
ਸੂਰਜ ਪ੍ਰਕਾਸ਼ ਦਾ ਜੋ ਪਹਿਲਾ ਭਾਗ ਹੈ,
ਸੂਰਜ ਪ੍ਰਕਾਸ਼ ਦਾ ਜੋ ਪਹਿਲਾ ਭਾਗ ਹੈ।
ਜਦੋਂ ਬ੍ਰਹਮਾ ਲੱਤ ਮਾਰਦਾ ਕਮਲ ਦੇ ਫੁੱਲ ਨੂੰ ਕੁਝ ਨਹੀਂ ਹੁੰਦਾ, ਬ੍ਰਹਮਾ ਖਿੱਝ ਜਾਂਦਾ।
ਜਦੋਂ ਬ੍ਰਹਮਾ ਲੱਤ ਮਾਰਦਾ, ਕਮਲ ਦੇ ਫੁੱਲ ਨੂੰ ਕੁਝ ਨਹੀਂ ਹੁੰਦਾ, ਬ੍ਰਹਮਾ ਖਿਝ ਜਾਂਦਾ।
ਦੂਜੀ ਵਾਰ ਹਉਮੈ ਦਾ ਭਰਿਆ ਜਦੋਂ ਲੱਤ ਮਾਰਨ ਲੱਗਦਾ, ਪੈਰ ਫਿਸਲਦਾ, ਉਹ ਕਮਲ ਦੇ ਫੁੱਲ ਦੀ ਨਾਲੀ ਵਿੱਚ ਡਿੱਗ ਜਾਂਦਾ।
ਦੂਜੀ ਵਾਰ ਹਉਮੈ ਦਾ ਭਰਿਆ ਜਦੋਂ ਲੱਤ ਮਾਰਨ ਲੱਗਦਾ, ਪੈਰ ਫਿਸਲਦਾ, ਉਹ ਕਮਲ ਦੇ ਫੁੱਲ ਦੀ ਨਾਲੀ ਵਿੱਚ ਡਿੱਗ ਜਾਂਦਾ।
ਕਮਲ ਦੇ ਫੁੱਲ ਦੀ ਨਾਲੀ ਵਿੱਚ ਡਿੱਗਿਆ ਤੇ ਉਹਨੂੰ ਇੰਜ ਲੱਗਾ ਵੀ ਪਤਾ ਨਹੀਂ ਮੈਂ ਕਿੱਡੇ ਕੁ ਡੂੰਘੇ ਖੂਹ ਵਿੱਚ ਡਿੱਗ ਪਿਆ ਵਾਂ, ਜਿਸ ਖੂਹ ਦਾ ਅੰਤ ਹੀ ਨਹੀਂ ਸੀ।
ਕਮਲ ਦੇ ਫੁੱਲ ਦੀ ਨਾਲੀ ਵਿੱਚ ਡਿੱਗਿਆ ਤੇ ਉਹਨੂੰ ਇੰਜ ਲੱਗਾ ਵੀ ਪਤਾ ਨਹੀਂ ਮੈਂ ਕਿੱਡੇ ਕੁ ਡੂੰਘੇ ਖੂਹ ਵਿੱਚ ਡਿੱਗ ਪਿਆ ਵਾਂ, ਜਿਸ ਖੂਹ ਦਾ ਅੰਤ ਹੀ ਨਹੀਂ ਸੀ।
ਤੇ ਦੱਸਦੇ ਆ ਬ੍ਰਹਮਾ ਪਤਾ ਨਹੀਂ ਕਿੰਨੇ ਯੁੱਗ ਉਸ ਕਮਲ ਦੇ ਫੁੱਲ ਦੀ ਨਾਲੀ ਵਿੱਚ ਹੀ ਭਟਕਦਾ ਰਿਹਾ।
ਤੇ ਦੱਸਦੇ ਆ ਬ੍ਰਹਮਾ ਪਤਾ ਨਹੀਂ ਕਿੰਨੇ ਯੁੱਗ ਉਸ ਕਮਲ ਦੇ ਫੁੱਲ ਦੀ ਨਾਲੀ ਵਿੱਚ ਹੀ ਭਟਕਦਾ ਰਿਹਾ।
ਅਖੀਰ ਤੇ ਬ੍ਰਹਮਾ ਮਾਫੀ ਮੰਗਦਾ, ਤਰਲੇ ਕੱਢਦਾ ਕਿ ਹੇ ਪ੍ਰਭੂ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਇਸ ਘੋਰ ਹਨੇਰੇ ਵਿੱਚੋਂ ਕੱਢੋ ਬਾਹਰ।
ਅਖੀਰ ਤੇ ਬ੍ਰਹਮਾ ਮਾਫੀ ਮੰਗਦਾ, ਤਰਲੇ ਕੱਢਦਾ ਕਿ ਹੇ ਪ੍ਰਭੂ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਇਸ ਘੋਰ ਹਨੇਰੇ ਵਿੱਚੋਂ ਕੱਢੋ ਬਾਹਰ।
ਮੈਂ ਤੇ ਤੁਹਾਡਾ ਅੰਤ ਪਾਉਣ ਵਾਲੇ ਪਾਸੇ ਤੁਰਿਆ ਸਾਂ, ਮੇਰੇ ਕੋਲ ਤੇ ਤੁਹਾਡੇ ਪੈਦਾ ਕੀਤੇ ਇਸ ਕਮਲ ਦੇ ਫੁੱਲ ਦੀ ਨਾਲੀ ਦਾ ਨਹੀਂ ਅੰਤ ਪਾਇਆ ਜਾ ਸਕਿਆ।
ਮੈਂ ਤੇ ਤੁਹਾਡਾ ਅੰਤ ਪਾਉਣ ਵਾਲੇ ਪਾਸੇ ਤੁਰਿਆ ਸਾਂ, ਮੇਰੇ ਕੋਲ ਤੇ ਤੁਹਾਡੇ ਪੈਦਾ ਕੀਤੇ ਇਸ ਕਮਲ ਦੇ ਫੁੱਲ ਦੀ ਨਾਲੀ ਦਾ ਨਹੀਂ ਅੰਤ ਪਾਇਆ ਜਾ ਸਕਦਾ।
ਅਜੇ ਤੱਕ ਤੇ ਆਹੀ ਨਾਲੀ ਨਹੀਂ ਮੁੱਕੀ ਕਮਲ ਦੀ, ਤੁਹਾਡੀ ਵਡਿਆਈ ਤੁਹਾਡੇ ਗੁਣ ਕਿੱਥੋਂ ਮੁੱਕ ਜਾਣਗੇ?
ਅਜੇ ਤੱਕ ਤੇ ਆਹੀ ਨਾਲੀ ਨਹੀਂ ਮੁੱਕੀ ਕਮਲ ਦੀ, ਤੁਹਾਡੀ ਵਡਿਆਈ ਤੁਹਾਡੇ ਗੁਣ ਕਿੱਥੋਂ ਮੁੱਕ ਜਾਣਗੇ?
ਆਖਦੇ ਆ ਫਿਰ ਬ੍ਰਹਮਾ ਨੂੰ ਬਾਹਰ ਰੱਬ ਕੱਢਦਾ ਤੇ ਫਿਰ ਬ੍ਰਹਮਾ ਮਾਫੀ ਮੰਗਦਾ ਕਿ ਹੇ ਪ੍ਰਭੂ, ਇਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਜ਼ਿੰਦਗੀ ਦੀ, ਜੋ ਮੈਂ ਕਹਿ ਬੈਠਾ ਕਿ ਮੈਂ ਹੀ ਰੱਬ ਹਾਂ, ਮੈਂ ਹੀ ਸਭ ਕੁਝ ਹਾਂ, ਪਰਮਾਤਮਾ ਕੁਝ ਨਹੀਂ ਹੈ, ਉਹਦਾ ਕੀ ਅੰਤ ਪਾਇਆ ਜਾ ਸਕਦਾ ਹੈ?
ਆਖਦੇ ਆ ਫਿਰ ਬ੍ਰਹਮਾ ਨੂੰ ਬਾਹਰ ਰੱਬ ਕੱਢਦਾ ਤੇ ਫਿਰ ਬ੍ਰਹਮਾ ਮਾਫੀ ਮੰਗਦਾ ਕਿ ਹੇ ਪ੍ਰਭੂ, ਇਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਜ਼ਿੰਦਗੀ ਦੀ, ਜੋ ਮੈਂ ਕਹਿ ਬੈਠਾ ਕਿ ਮੈਂ ਹੀ ਰੱਬ ਹਾਂ, ਮੈਂ ਹੀ ਸਭ ਕੁਝ ਹਾਂ, ਪਰਮਾਤਮਾ ਕੁਝ ਨਹੀਂ ਹੈ, ਉਹਦਾ ਕੀ ਅੰਤ ਪਾਇਆ ਜਾ ਸਕਦਾ?
ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਵੀ ਉਹ ਤੇ ਇੰਨੇ ਵੱਡੇ ਵੱਡੇ ਦੇਵਤੇ ਨਹੀਂ ਅੰਤ ਪਾ ਸਕੇ, ਆਪਾਂ ਤੇ ਆਮ ਜਿਹੇ ਬੰਦੇ, ਸਾਨੂੰ ਰੱਬ ਨੇ ਬੁੱਧੀ ਦੇ ਦਿੱਤੀ, ਰੱਬ ਨੇ ਸਾਨੂੰ ਥੋੜ੍ਹਾ ਜਿਹਾ ਦੁਨਿਆਵੀ ਗਿਆਨ ਦੇ ਦਿੱਤਾ, ਥੋੜ੍ਹੀ ਜਿਹੀ ਸੋਝੀ ਦੇ ਦਿੱਤੀ ਅੰਦਰ ਦੀ, ਤੇ ਅਸੀਂ ਕਹਿ ਦਿੱਤਾ ਰੱਬ ਦਾ ਅੰਤ ਪਾ ਲਵਾਂਗੇ।
ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਵੀ ਉਹ ਤੇ ਇੰਨੇ ਵੱਡੇ ਵੱਡੇ ਦੇਵਤੇ ਨਹੀਂ ਅੰਤ ਪਾ ਸਕੇ, ਆਪਾਂ ਤੇ ਆਮ ਜਿਹੇ ਬੰਦੇ। ਸਾਨੂੰ ਰੱਬ ਨੇ ਬੁੱਧੀ ਦੇ ਦਿੱਤੀ, ਰੱਬ ਨੇ ਸਾਨੂੰ ਥੋੜ੍ਹਾ ਜਿਹਾ ਦੁਨਿਆਵੀ ਗਿਆਨ ਦੇ ਦਿੱਤਾ, ਥੋੜ੍ਹੀ ਜਿਹੀ ਸੋਝੀ ਦੇ ਦਿੱਤੀ ਅੰਦਰ ਦੀ, ਤੇ ਅਸੀਂ ਕਹਿ ਦਿੱਤਾ ਰੱਬ ਦਾ ਅੰਤ ਪਾ ਲਵਾਂਗੇ।
ਰੱਬ ਦੇ ਗੁਣ ਮੈਂ ਇੰਨੇ ਗਾ ਦਿੱਤੇ, ਮੈਂ ਰੱਬ ਦੇ ਇੰਨੇ ਗੁਣ ਲਿਖ ਦਿੱਤੇ।
ਰੱਬ ਦੇ ਗੁਣ ਮੈਂ ਇੰਨੇ ਗਾ ਦਿੱਤੇ, ਮੈਂ ਰੱਬ ਦੇ ਇੰਨੇ ਗੁਣ ਲਿਖ ਦਿੱਤੇ।
ਸਤਿਗੁਰੂ ਜੀ ਆਖਦੇ ਅਸੀਂ ਤੇ ਉਹਨਾਂ ਦੇ ਮੁਕਾਬਲੇ ਕੱਖ ਵੀ ਨਹੀਂ ਆ।
ਸਤਿਗੁਰੂ ਜੀ ਆਖਦੇ ਅਸੀਂ ਤੇ ਉਹਨਾਂ ਦੇ ਮੁਕਾਬਲੇ ਕੱਖ ਵੀ ਨਹੀਂ ਆ।
ਫਿਰ ਬਸ ਰੱਬ ਦਾ ਅੰਤ ਪਾਉਣ ਬਾਰੇ ਸੋਚਣਾ ਵੀ ਨਹੀਂ ਚਾਹੀਦਾ।
ਫਿਰ ਰੱਬ ਦਾ ਅੰਤ ਪਾਉਣ ਬਾਰੇ ਸੋਚਣਾ ਵੀ ਨਹੀਂ ਚਾਹੀਦਾ।
ਸੋਚਣਾ ਕੀ ਚਾਹੀਦਾ ਹੈ?
ਸੋਚਣਾ ਕੀ ਚਾਹੀਦਾ ਕਿ ਅਸੀਂ ਪਰਮਾਤਮਾ ਦੇ ਗੁਣ ਗਾਉਣੇ।
ਕਿ ਅਸੀਂ ਪਰਮਾਤਮਾ ਦੇ ਗੁਣ ਗਾਉਣੇ ਆ। ਮਹਾਰਾਜ ਨੇ ਸਾਫ਼ ਆਖਿਆ, ਕੇਤਾ ਆਖਣ ਆਖੀਐ
ਮਹਾਰਾਜ ਨੇ ਸਾਫ਼ ਆਖਿਆ, ਕੇਤਾ ਆਖਣ ਆਖੀਐ
ਤਾਂ ਕਿ ਅੰਤ ਨਾ ਜਾਣਾ।
ਤਾ ਕੇ ਅੰਤ ਨਾ ਜਾਣਾ।
ਕਿੰਨਾ ਕੁ ਰੱਬ ਨੂੰ ਆਖੋਗੇ, ਉਹਦਾ ਅੰਤ ਨਹੀਂ ਹੈ।
ਕਿੰਨਾ ਕੁ ਰੱਬ ਨੂੰ ਆਖੋਗੇ, ਉਹਦਾ ਅੰਤ ਨਹੀਂ ਹੈ।
ਫਿਰ ਅੱਗੇ ਆਖਦਾ ਬਸ ਇਹ ਕਿਹਾ ਕਰ, ਮੈਂ ਨਿਧਰਿਆਂ ਧਰ ਏਕ ਤੂੰ।
ਫਿਰ ਅੱਗੇ ਆਖਦਾ ਬਸ ਇਹ ਕਿਹਾ ਕਰ, ਮੈਂ ਨਿਧਰਿਆ ਧਰ ਏਕ ਤੂੰ।
ਮਾਲਕਾ ਜੀ ਮੇਰੀ ਕੋਈ ਧਿਰ ਨਹੀਂ ਹੈ, ਮੇਰੀ ਧਿਰ ਤੇ ਤੁਸੀਂ ਹੋ ਬਸ, ਮੇਰਾ ਤੇ ਤੁਸੀਂ ਸਹਾਰਾ ਹੋ।
ਮਾਲਕਾ ਜੀ, ਮੇਰੀ ਕੋਈ ਧਿਰ ਨਹੀਂ ਹੈ, ਮੇਰੀ ਧਿਰ ਤੇ ਤੁਸੀਂ ਹੋ ਬਸ, ਮੇਰਾ ਤੇ ਤੁਸੀਂ ਸਹਾਰਾ ਹੋ।
ਮੈਂ ਨਿਧਰਿਆਂ ਧਰ ਏਕ ਤੂੰ, ਮੈਂ ਤਾਣ ਸਤਾਣਾ।
ਮੈਂ ਨਿਧਰਿਆ ਧਰ ਏਕ ਤੂੰ, ਮੈਂ ਤਾਣ ਸਤਾਣਾ।
ਮੇਰਾ ਜ਼ੋਰ ਮਾਲਕਾ ਤੂੰ ਹੈ, ਤੁਸੀਂ ਮੇਰੇ ਨਾਲ ਹੋ ਤੇ ਤੁਹਾਡੇ ਹੁੰਦਿਆਂ ਮੈਨੂੰ ਕੋਈ ਡਰ ਨਹੀਂ, ਕੋਈ ਪਰਵਾਹ ਨਹੀਂ, ਕਿਉਂਕਿ ਮਾਲਕਾ ਮੇਰੇ ਵਰਗੇ ਨਿਮਾਣੇ ਦਾ ਮਾਣ ਤੂੰ।
ਮੇਰਾ ਜ਼ੋਰ ਮਾਲਕਾ ਤੂੰ ਹੈ, ਤੁਸੀਂ ਮੇਰੇ ਨਾਲ ਹੋ ਤੇ ਤੁਹਾਡੇ ਹੁੰਦਿਆਂ ਮੈਨੂੰ ਕੋਈ ਡਰ ਨਹੀਂ, ਕੋਈ ਪਰਵਾਹ ਨਹੀਂ, ਕਿਉਂਕਿ ਮਾਲਕਾ ਮੇਰੇ ਵਰਗੇ ਨਿਮਾਣੇ ਦਾ ਮਾਣ ਤੂੰ।
ਨਿਤਾਣੇ ਦਾ ਤਾਣ ਤੂੰ, ਨਿਓਟਿਆਂ ਦੀ ਓਟ ਤੂੰ ਐ ਤੇ ਨਿਆਸਰਿਆਂ ਦਾ ਆਸਰਾ ਵੀ ਤੇ ਤੂੰ ਐ।
ਨਿਤਾਣੇ ਦਾ ਤਾਣ ਤੂੰ, ਨਿਓਟਿਆਂ ਦੀ ਓਟ ਤੂੰ ਐ ਤੇ ਨਿਆਸਰਿਆਂ ਦਾ ਆਸਰਾ ਵੀ ਤੇ ਤੂੰ ਐ।
ਮੇਰਾ ਤੇ ਸਭ ਕੁਝ ਤੂੰ ਐ, ਮੈਂ ਨਿਧਰਿਆਂ ਤਰ ਏਕ ਤੂੰ, ਮੈਂ ਤਾਣ ਸਤਾਣਾ।
ਮੇਰਾ ਤੇ ਸਭ ਕੁਝ ਤੂੰ ਐ। ਮੈਂ ਨਿਧਰਿਆ ਤਰ ਏਕ ਤੂੰ, ਤਾਣ ਸਤਾਣਾ।
ਤੇ ਕਹਿ ਦਿੱਤਾ, ਨਾਨਕ ਕੀ ਅਰਦਾਸ ਹੈ ਸਚਨਾਮ ਸੁਹੇਲਾ।
ਤੇ ਕਹਿ ਦਿੱਤਾ, ਨਾਨਕ ਕੀ ਅਰਦਾਸ ਹੈ ਸਚਨਾਮ ਸੁਹੇਲਾ।
ਮੇਰੀ ਅਰਦਾਸ ਹੈ ਜੀ ਤੁਹਾਡੇ ਚਰਨਾਂ ਦੇ ਅੰਦਰ, ਕਿਰਪਾ ਕਰੋ ਆ ਜਿਹੜਾ ਨਾਮ ਤੁਸੀਂ ਮੈਨੂੰ ਜਪਣ ਲਈ ਦਿੱਤਾ ਹੈ ਨਾ, ਇਹ ਨਾਮ ਮੇਰੇ ਜੀਵਨ ਵਿੱਚ ਮੈਨੂੰ ਸੁੱਖ ਬਖਸ਼ੀ ਜਾਂਦਾ ਹੈ।
ਮੇਰੀ ਅਰਦਾਸ ਹੈ ਜੀ ਤੁਹਾਡੇ ਚਰਨਾਂ ਦੇ ਅੰਦਰ, ਕਿਰਪਾ ਕਰੋ ਆ ਜਿਹੜਾ ਨਾਮ ਤੁਸੀਂ ਮੈਨੂੰ ਜਪਣ ਲਈ ਦਿੱਤਾ ਹੈ ਨਾ, ਇਹ ਨਾਮ ਮੇਰੇ ਜੀਵਨ ਵਿੱਚ ਮੈਨੂੰ ਸੁੱਖ ਬਖਸ਼ੀ ਜਾਂਦਾ।
ਨਾਮ ਸੁਹੇਲੇ ਤੋਂ ਭਾਵ ਸੁਹੇਲਾ ਅਰਥ ਹੁੰਦਾ ਸੁਖਮਈ, ਆਨੰਦ ਦੇਣ ਵਾਲਾ।
ਨਾਮ ਸੁਹੇਲੇ ਤੋਂ ਭਾਵ ਸੁਹੇਲਾ ਹੁੰਦਾ ਸੁਖਮਈ, ਆਨੰਦ ਦੇਣ ਵਾਲਾ।
ਮਹਾਰਾਜ ਆਖਦਾ, ਇਸ ਨਾਮ ਨੂੰ ਜਪ ਕੇ ਮੈਂ ਆਪਣੇ ਜੀਵਨ ਵਿੱਚ ਬੜਾ ਆਰਾਮ, ਬੜਾ ਸੁੱਖ, ਬਹੁਤ ਹੀ ਆਨੰਦ ਪ੍ਰਾਪਤ ਕੀਤਾ ਹੈ।
ਮਹਾਰਾਜ ਆਖਿਆ, ਇਸ ਨਾਮ ਨੂੰ ਜਪ ਕੇ ਮੈਂ ਆਪਣੇ ਜੀਵਨ ਵਿੱਚ ਬੜਾ ਆਰਾਮ, ਬੜਾ ਸੁੱਖ, ਬਹੁਤ ਹੀ ਆਨੰਦ ਪ੍ਰਾਪਤ ਕੀਤਾ ਹੈ।
ਇਸ ਨਾਮ ਨੇ ਮੇਰੇ ਜੀਵਨ ਨੂੰ ਸੁਹੇਲਾ ਬਣਾ ਦਿੱਤਾ ਹੈ।
ਇਸ ਨਾਮ ਨੇ ਮੇਰੇ ਜੀਵਨ ਨੂੰ ਸੁਹੇਲਾ ਬਣਾ ਦਿੱਤਾ ਹੈ।
ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਜੀ ਪਈ ਗੁਰ ਸਬਦੀ ਮੇਲਾ।
ਨਾਨਕ ਕੀ ਅਰਦਾਸ ਹੈ ਸਤਨਾਮ ਸੁਹੇਲਾ, ਆਪ ਗਿਆ ਸੋਜੀ ਪਈ ਗੁਰ ਸਬਦੀ ਮੇਲਾ।
ਜਿਨ੍ਹਾਂ ਨੇ ਆਪਣਾ ਆਪਾ ਗਵਾ ਕੇ, ਆਪਣੇ ਅੰਦਰ ਦੀ ਹਉਮੈ ਨੂੰ, ਆਪਣੇ ਅੰਦਰ ਦੀ ਮੈਂ ਨੂੰ ਮਾਰ ਕੇ, ਸਤਿਗੁਰੂ ਜੀ ਆਖਦੇ ਆ ਉਸ ਸ਼ਬਦ ਨਾਲ ਆਪਣੇ ਆਪ ਨੂੰ ਜੋੜ ਦਿੱਤਾ ਹੈ ਤੇ ਉਸੇ ਸ਼ਬਦ ਦੇ ਨਾਲ ਹੀ ਪਰਮਾਤਮਾ ਦੇ ਨਾਲ ਉਹਨਾਂ ਦਾ ਮਿਲਾਪ ਹੁੰਦਾ ਹੈ।
ਜਿਨ੍ਹਾਂ ਨੇ ਆਪਣਾ ਆਪਾ ਗਵਾ ਕੇ, ਆਪਣੇ ਅੰਦਰ ਦੀ ਹਉਮੈ ਨੂੰ, ਆਪਣੇ ਅੰਦਰ ਦੀ ਮੈਂ ਨੂੰ ਮਾਰ ਕੇ, ਸਤਿਗੁਰੂ ਜੀ ਆਖਦੇ ਆ ਉਸ ਸ਼ਬਦ ਨਾਲ ਆਪਣੇ ਆਪ ਨੂੰ ਜੋੜ ਦਿੱਤਾ ਹੈ ਤੇ ਉਸੇ ਸ਼ਬਦ ਦੇ ਨਾਲ ਹੀ ਪਰਮਾਤਮਾ ਦੇ ਨਾਲ ਉਹਨਾਂ ਦਾ ਮਿਲਾਪ ਹੁੰਦਾ ਹੈ।
ਪਹਿਲਾਂ ਅੰਦਰੋਂ ਆਪਾ ਮਾਰਨਾ ਪੈਂਦਾ ਹੈ, ਆਪਾ ਮਾਰ ਕੇ ਸ਼ਬਦ ਨਾਲ ਸਾਂਝ ਪੈਂਦੀ ਹੈ ਤੇ ਜਦੋਂ ਸ਼ਬਦ ਨਾਲ ਸਾਂਝ ਪੈਂਦੀ ਹੈ ਫਿਰ ਉਸ ਪਰਮਾਤਮਾ ਵਿੱਚ ਅਭੇਦ ਹੋਇਆ ਜਾਂਦਾ ਹੈ।
ਪਹਿਲਾਂ ਅੰਦਰੋਂ ਆਪਾ ਮਾਰਨਾ ਪੈਂਦਾ ਹੈ, ਆਪਾ ਮਾਰ ਕੇ ਸ਼ਬਦ ਨਾਲ ਸਾਂਝ ਪੈਂਦੀ ਹੈ ਤੇ ਜਦੋਂ ਸ਼ਬਦ ਨਾਲ ਸਾਂਝ ਪੈਂਦੀ ਹੈ ਫਿਰ ਉਸ ਪਰਮਾਤਮਾ ਵਿੱਚ ਅਭੇਦ ਹੋਇਆ ਜਾਂਦਾ ਹੈ।
ਆਪਾ ਮਾਰਨ ਤੋਂ ਬਗੈਰ, ਹਉਮੈ ਹੰਕਾਰ ਨੂੰ ਛੱਡਣ ਤੋਂ ਬਿਨਾਂ ਸ਼ਬਦ ਦੇ ਨਾਲ ਸਾਂਝ ਨਹੀਂ ਪੈ ਸਕਦੀ।
ਆਪਾ ਮਾਰਨ ਤੋਂ ਬਗੈਰ, ਹਉਮੈ ਹੰਕਾਰ ਨੂੰ ਛੱਡਣ ਤੋਂ ਬਿਨਾਂ ਸ਼ਬਦ ਦੇ ਨਾਲ ਸਾਂਝ ਨਹੀਂ ਪੈ ਸਕਦੀ।
ਸ਼ਬਦ ਨਾਲ ਉਦੋਂ ਅੰਦਰੋਂ ਜੁੜਿਆ ਜਾਂਦਾ ਹੈ ਜਦੋਂ ਤੁਸੀਂ ਮੈਂ ਤੇ ਹਰ ਤਰ੍ਹਾਂ ਦੀ ਅੰਦਰੋਂ ਹੰਗਤਾ ਉਹਦਾ ਤਿਆਗ ਕਰ ਦਿਓਗੇ।
ਸ਼ਬਦ ਨਾਲ ਉਦੋਂ ਅੰਦਰੋਂ ਜੁੜਿਆ ਜਾਂਦਾ ਹੈ ਜਦੋਂ ਤੁਸੀਂ ਮੈਂ ਹਰ ਤਰ੍ਹਾਂ ਦੀ ਅੰਦਰੋਂ ਹੰਗਤਾ ਉਹਦਾ ਤਿਆਗ ਕਰ ਦਿਓਗੇ।
ਜਦੋਂ ਆਹ ਚੀਜ਼ ਖਤਮ ਹੋ ਜਾਏਗੀ, ਮੈਂ ਕੁਝ ਹਾਂ, ਮੈਂ ਵੱਡਾ ਹਾਂ, ਆਹ ਚੀਜ਼ਾਂ ਖਤਮ ਹੋ ਜਾਣਗੀਆਂ ਨਾ, ਰੱਬ ਨਾਲ ਮਿਲਾਪ ਫਿਰ ਬੰਦਾ ਤੁਰਦਾ ਇਸ ਪਾਸੇ।
ਜਦੋਂ ਆਹ ਚੀਜ਼ ਖਤਮ ਹੋ ਜਾਏਗੀ, ਮੈਂ ਕੁਝ ਹਾਂ, ਮੈਂ ਵੱਡਾ ਹਾਂ, ਆਹ ਚੀਜ਼ਾਂ ਖਤਮ ਹੋ ਜਾਣਗੀਆਂ ਨਾ, ਰੱਬ ਨਾਲ ਮਿਲਾਪ ਫਿਰ ਬੰਦਾ ਤੁਰਦਾ ਇਸ ਪਾਸੇ।
ਮਹਾਰਾਜ ਜੀ ਤਾਂ ਕਹਿ ਰਿਹਾ ਇਹ ਰਹਾਉ ਦੀਆਂ ਤੁਕਾਂ।
ਮਹਾਰਾਜ ਜੀ ਤਾਂ ਕਹਿ ਰਿਹਾ ਇਹ ਰਹਾਉ ਦੀਆਂ ਤੁਕਾਂ।
ਹਜ਼ੂਰ ਨੇ ਅੱਗੇ ਆਖਿਆ, ਹਉਮੈ ਗਰਭ ਗਵਾਈਐ ਪਾਈਐ ਵਿਚਾਰ।
ਹਜ਼ੂਰ ਨੇ ਅੱਗੇ ਆਖਿਆ, ਹਉਮੈ ਗਰਭ ਗਵਾਈਐ ਪਾਈਐ ਵਿਚਾਰ।
ਜਿਨ੍ਹਾਂ ਨੇ ਹੰਕਾਰ ਨੂੰ ਖਤਮ ਕੀਤਾ
ਜਿਨ੍ਹਾਂ ਨੇ ਹੰਕਾਰ ਨੂੰ ਖਤਮ ਕੀਤਾ
ਉਹਨਾਂ ਨੇ ਸ਼ਬਦ ਦੀ ਵਿਚਾਰ ਕੀਤੀ ਹੈ।
ਉਹਨਾਂ ਨੇ ਸ਼ਬਦ ਦੀ ਵਿਚਾਰ ਕੀਤੀ ਹੈ।
ਤੇ ਜਦੋਂ ਸ਼ਬਦ ਦੀ ਵਿਚਾਰ ਹੋਈ ਫਿਰ ਇੱਕ ਰੱਬ ਤੇ ਮਨ ਮੰਨਦਾ, ਫਿਰ ਮਨ ਡੋਲਦਾ ਨਹੀਂ ਹੈ।
ਤੇ ਜਦੋਂ ਸ਼ਬਦ ਦੀ ਵਿਚਾਰ ਹੋਈ ਫਿਰ ਇੱਕ ਰੱਬ ਤੇ ਮਨ ਮੰਨਦਾ, ਫਿਰ ਮਨ ਡੋਲਦਾ ਨਹੀਂ।
ਜਦੋਂ ਤੁਸੀਂ ਵਿਚਾਰ ਕਰੋਗੇ ਨਾ ਸ਼ਬਦ ਦੀ, ਉਹਨੂੰ ਜੀਵਨ ਵਿੱਚ ਢਾਲੋਗੇ, ਫਿਰ ਤੁਹਾਡਾ ਮਨ ਕਹੇਗਾ ਵੀ ਅੱਜ ਤੋਂ ਬਾਅਦ ਬਸ ਆਪਾਂ ਗੁਰੂ ਦੇ ਹਾਂ, ਜਿਹੜੀ ਸਾਡੀ ਧਿਰ ਹੈ, ਜਿਹੜੀ ਸਾਡੀ ਓਟ ਹੈ, ਜਿਹੜਾ ਸਾਡਾ ਤਾਣ ਹੈ,
ਜਦੋਂ ਤੁਸੀਂ ਵਿਚਾਰ ਕਰੋਗੇ ਨਾ ਸ਼ਬਦ ਦੀ, ਉਹਨੂੰ ਜੀਵਨ ਵਿੱਚ ਢਾਲੋਗੇ, ਫਿਰ ਤੁਹਾਡਾ ਮਨ ਕਹੇਗਾ ਵੀ ਅੱਜ ਤੋਂ ਬਾਅਦ ਬਸ ਆਪਾਂ ਗੁਰੂ ਦੇ ਹਾਂ, ਜਿਹੜੀ ਸਾਡੀ ਧਿਰ ਹੈ, ਜਿਹੜੀ ਸਾਡੀ ਓਟ ਹੈ, ਜਿਹੜਾ ਸਾਡਾ ਤਾਣ ਹੈ,
ਉਸ ਪਰਮਾਤਮਾ ਤੇ ਮਨ ਪੂਰਨ ਤੌਰ ਤੇ ਟਿਕ ਜਾਂਦਾ ਹੈ। ਤੇ ਮਹਾਰਾਜ ਆਖਦੇ ਆ, ਜਦੋਂ ਮਨ ਟਿਕ ਜਾਏ ਨਾ ਰੱਬ ਤੇ, ਫਿਰ ਰੱਬ ਪਤਾ ਕੀ ਕਰਦਾ ਹੈ? ਰੱਬ ਫਿਰ ਆਪਣੇ ਨਾਮ ਨੂੰ ਮਨੁੱਖ ਦੀ ਜ਼ਿੰਦਗੀ ਦਾ ਸੱਚਾ ਆਧਾਰ ਬਣਾ ਦਿੰਦਾ ਹੈ। ਜਦੋਂ ਮਨ ਟਿਕ ਗਿਆ ਨਾ, ਫਿਰ ਉਹ ਨਾਮ ਜ਼ਿੰਦਗੀ ਦਾ ਆਧਾਰ ਬਣ ਜਾਂਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਆ ਸਾਚਾ ਨਾਮ ਮੇਰਾ ਆਧਾਰੋ। ਆਧਾਰ ਤੋਂ ਭਾਵ ਹੁੰਦਾ ਵੀ ਹੁਣ ਨਾਮ ਜਪਣ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਉਹ ਆਧਾਰ ਬਣ ਗਿਆ। ਪਰ ਉਹ ਆਧਾਰ ਉਦੋਂ ਬਣਦਾ ਹੈ, ਮਹਾਰਾਜ ਆਖਦੇ ਆ, ਜਦੋਂ ਇੱਕ ਪਰਮਾਤਮਾ ਦੇ ਤੁਹਾਡਾ ਮਨ ਟਿਕਦਾ, ਮਨ ਮੰਨ ਜਾਂਦਾ ਪੂਰਨ ਤੌਰ ਤੇ। ਬਚਨ ਸਨ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਨਾਮ ਆਧਾਰ ਬਣੇ, ਇਹ ਵੀ ਗੁਰੂ ਦੀ ਕਿਰਪਾ ਨਾਲ ਹੀ ਹੁੰਦਾ ਹੈ, ਉਂਝ ਨਹੀਂ, ਆਪਣੀ ਕਮਾਈ ਦੇ ਕਰਕੇ ਨਹੀਂ ਇਹ ਅਸੀਂ ਇਹ ਕਹਿ ਸਕਦੇ ਵੀ ਇਹ ਚੀਜ਼ ਤਾਂ ਹੋਈ ਨਾ। ਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਨਾਮ ਆਧਾਰ ਬਣਦਾ ਹੈ। ਕਿਉਂਕਿ ਸਾਧ ਸੰਗਤ, ਜਿਹੜਾ ਨਾਮ ਜ਼ਿੰਦਗੀ ਦਾ ਆਧਾਰ ਬਣ ਜਾਏ, ਕੋਈ ਛੋਟੀ ਅਵਸਥਾ ਨਹੀਂ ਹੁੰਦੀ, ਬੜੀ ਵੱਡੀ ਅਵਸਥਾ ਹੈ। ਜਦੋਂ ਤੁਸੀਂ ਕਹੋ ਮੈਂ ਨਾਮ ਜਪਣ ਬਿਨਾਂ ਨਹੀਂ ਰਹਿ ਸਕਦਾ, ਇਹ ਉਹ ਅਵਸਥਾ ਹੈ ਕਿ ਜਦੋਂ ਮੈਂ ਕਹਾਂ ਮੈਂ ਜੇ ਸਾਹ ਨਹੀਂ ਆਉਂਦੇ ਮੈਂ ਮਰਦਾ ਵਾਂ, ਹੁਣ ਸਾਹ ਮੇਰਾ ਆਧਾਰ ਆ ਨਾ ਜੀਵਨ ਦਾ। ਉਸੇ ਤਰ੍ਹਾਂ ਜਦੋਂ ਨਾਮ ਆਧਾਰ ਬਣ ਗਿਆ ਵੀ ਮੈਂ ਨਿਤਨੇਮ ਕੀਤੇ ਬਿਨਾਂ, ਮੈਂ ਬਾਣੀ ਪੜ੍ਹੇ ਬਿਨਾਂ, ਮੈਂ ਨਾਮ ਜਪੇ ਬਿਨਾਂ ਨਹੀਂ ਰਹਿ ਸਕਦਾ, ਉਹ ਹੈ ਜੀਵਨ ਆਧਾਰ। ਮਹਾਰਾਜ ਜੀ ਨੇ ਇਸੇ ਨੂੰ ਆਖਿਆ, ਸਤਿਗੁਰੂ ਜੀ ਆਖਦੇ ਆ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਫਿਰ ਅੱਗੇ ਕਹਿ ਦਿੱਤਾ, ਅਹਨਿਸ ਨਾਮ ਸੰਤੋਖੀਆ। ਜਦੋਂ ਨਾਮ ਆਧਾਰ ਬਣਦਾ ਨਾ ਜੀ, ਫਿਰ ਨਾਮ ਦਿਨ ਰਾਤ ਨਹੀਂ ਭੁੱਲਦਾ। ਤੁਸੀਂ ਦਿਨੇ ਕੁਝ ਵੀ ਕਰ ਰਹੇ ਹੋ, ਉਹ ਨਾਮ ਤੁਹਾਡੇ ਅੰਦਰ ਚੱਲੀ ਜਾਣਾ। ਰਾਤ ਨੂੰ ਤੁਸੀਂ ਆਰਾਮ ਕਰ ਰਹੇ ਹੋ, ਨਾਮ ਤਾਂ ਵੀ ਤੁਹਾਡੇ ਅੰਦਰ ਚੱਲੀ ਜਾਣਾ। ਸਤਿਗੁਰੂ ਜੀ ਆਖਦੇ, ਜਦੋਂ ਇਹ ਅਵਸਥਾ ਆ ਜਾਂਦੀ ਹੈ ਵੀ ਅਹਨਿਸ ਦਿਨ ਰਾਤ ਨਾਮ ਬੰਦਾ ਜਪਦਾ ਰਹਿੰਦਾ, ਇਕੱਠਾ ਕਰਦਾ ਰਹਿੰਦਾ, ਫਿਰ ਬੰਦਾ ਸੰਤੋਖੀ ਬਣਦਾ ਹੈ, ਫਿਰ ਉਹਦੇ ਅੰਦਰ ਸੰਤੋਖ ਆਉਂਦਾ ਹੈ। ਭਾਵ ਹੁਣ ਜੀਵਨ ਵਿੱਚੋਂ ਹਰ ਤਰ੍ਹਾਂ ਦੀ ਭੁੱਖ, ਸਾਰੀਆਂ ਇੱਛਾਵਾਂ ਮੁੱਕ ਗਈਆਂ, ਹੁਣ ਕੋਈ ਤਾਂਘ ਨਹੀਂ ਹੈ, ਹੁਣ ਕੋਈ ਸੰਸਾਰ ਦੀ ਇੱਛਾ, ਕੋਈ ਚਾਹਤ ਨਹੀਂ ਰਹੀ, ਹੁਣ ਸੰਤੋਖ ਆ ਗਿਆ, ਹੁਣ ਬੰਦਾ ਸੰਤੋਖੀ ਬਣ ਗਿਆ।
ਸਾਰੀਆਂ ਇੱਛਾਵਾਂ ਮੁੱਕ ਗਈਆਂ, ਹੁਣ ਕੋਈ ਤਾਂਘ ਨਹੀਂ ਹੈ, ਹੁਣ ਕੋਈ ਸੰਸਾਰ ਦੀ ਇੱਛਾ, ਕੋਈ ਚਾਹਤ ਨਹੀਂ ਰਹੀ, ਹੁਣ ਸੰਤੋਖ ਆ ਗਿਆ, ਹੁਣ ਬੰਦਾ ਸੰਤੋਖੀ ਬਣ ਗਿਆ।
ਮਹਾਰਾਜ ਆਖਦੇ ਆ, ਅਹਨਿਸ ਨਾਮ ਸੰਤੋਖੀਆ ਸੇਵਾ ਸੱਚ ਸਾਈ।
ਮਹਾਰਾਜ ਆਖਦੇ ਆ, ਅਹਨਿਸ ਨਾਮ ਸੰਤੋਖੀਆ ਸੇਵਾ ਸਾਈ।
ਤੇ ਬੰਦੇ ਦੀ ਇਹ ਸਮਝ ਲਓ ਉਹਦੀ ਕੀਤੀ ਹੋਈ ਸੇਵਾ ਹੁਣ ਥਾਏ ਪੈ ਗਈ ਹੈ।
ਤੇ ਬੰਦੇ ਦੀ ਸਮਝ ਲਓ ਉਹਦੀ ਕੀਤੀ ਹੋਈ ਸੇਵਾ ਹੁਣ ਥਾਏ ਪੈ ਗਈ।
ਜੋ ਸੇਵਾ ਕਰਦਾ ਹੈ, ਨਾਮ ਜਪਦਾ ਹੈ, ਅੱਜ ਉਹਦੀ ਘਾਲ, ਇਹ ਘਾਲਣਾ ਸੇਵਾ ਹੈ।
ਜੋ ਸੇਵਾ ਕਰਦਾ ਹੈ, ਨਾਮ ਜਪਦਾ, ਅੱਜ ਉਹਦੀ ਘਾਲ, ਘਾਲਣਾ ਸੇਵਾ ਹੈ।
ਜਦੋਂ ਉਹਦੀ ਇਹ ਘਾਲਣਾ ਥਾਏ ਪੈ ਜਾਂਦੀ ਹੈ, ਮਹਾਰਾਜ ਆਖਦੇ ਆ ਉਹਦੀ ਥਾਏ ਪੈਣ ਦੀ ਨਿਸ਼ਾਨੀ ਇਹ ਹੈ, ਉਹ ਸੰਤੋਖੀ ਹੋਏਗਾ ਤੇ ਦਿਨ ਰਾਤ ਪਰਮਾਤਮਾ ਦੇ ਨਾਮ ਨੂੰ ਜਪਦਾ ਰਹੇਗਾ।
ਜਦੋਂ ਉਹਦੀ ਇਹ ਘਾਲਣਾ ਥਾਏ ਪੈ ਜਾਂਦੀ ਹੈ, ਮਹਾਰਾਜ ਆਖਦੇ ਆ ਉਹਦੀ ਥਾਏ ਪੈਣ ਦੀ ਨਿਸ਼ਾਨੀ ਇਹ ਹੈ, ਉਹ ਸੰਤੋਖੀ ਹੋਏਗਾ ਤੇ ਦਿਨ ਰਾਤ ਪਰਮਾਤਮਾ ਦੇ ਨਾਮ ਨੂੰ ਜਪਦਾ ਰਹੇਗਾ।
ਫਿਰ ਮਹਾਰਾਜ ਜੀ ਅਗਲਾ ਬਚਨ ਕਰਦੇ ਆ, ਤਾਕੋ ਬਿਗਨ ਨਾ ਲਾਗਈ ਚਾਲੈ ਹੁਕਮ ਰਜਾਈ।
ਫਿਰ ਮਹਾਰਾਜ ਜੀ ਅਗਲਾ ਬਚਨ ਕਰਦੇ ਆ, ਤਾ ਕੋ ਬਿਗਨ ਨਾ ਲਾਗਈ ਚਾਲੈ ਹੁਕਮ ਰਜਾਈ।
ਫਿਰ ਉਹਦੇ ਜੀਵਨ ਵਿੱਚ ਰੱਬ ਉਹਨੂੰ ਕੋਈ ਦੁੱਖ ਨਹੀਂ ਆਉਣ ਦਿੰਦਾ।
ਫਿਰ ਉਹਦੇ ਜੀਵਨ ਵਿੱਚ ਰੱਬ ਉਹਨੂੰ ਕੋਈ ਦੁੱਖ ਨਹੀਂ ਆਉਣ ਦਿੰਦਾ, ਜੇ ਦੁੱਖ ਆਉਂਦਾ ਵੀ ਹੈ ਪਰ ਡੋਲਣ ਨਹੀਂ ਦਿੰਦਾ।
ਜੇ ਦੁੱਖ ਆਉਂਦਾ ਵੀ ਹੈ ਪਰ ਡੋਲਣ ਨਹੀਂ ਦਿੰਦਾ। ਕਿਸੇ ਵਿਘਨ ਚ ਪਰਮਾਤਮਾ ਉਹਨੂੰ ਘਬਰਾਉਣ ਨਹੀਂ ਦਿੰਦਾ।
ਕਿਸੇ ਵਿਘਨ ਚ ਪਰਮਾਤਮਾ ਉਹਨੂੰ ਘਬਰਾਉਣ ਨਹੀਂ ਦਿੰਦਾ।
ਮਹਾਰਾਜ ਆਖਦੇ ਆ, ਤਾਕੋ ਬਿਗਨ ਨਾ ਲਾਗਈ ਚਾਲੈ ਹੁਕਮ ਰਜਾਈ।
ਮਹਾਰਾਜ ਆਖਦੇ ਆ, ਤਾ ਕੋ ਬਿਗਨ ਨਾ ਲਾਗਈ ਚਾਲੈ ਹੁਕਮ ਰਜਾਈ।
ਉਸ ਸੰਤੋਖੀ ਨੂੰ, ਉਸ ਗੁਰਮੁਖ ਨੂੰ ਜਿਹਦਾ ਨਾਮ ਆਧਾਰ ਬਣ ਗਿਆ, ਮਹਾਰਾਜ ਆਖਦੇ ਆ ਉਹ ਹਮੇਸ਼ਾ ਰੱਬ ਦੇ ਹੁਕਮ, ਰੱਬ ਦੀ ਰਜ਼ਾ ਵਿੱਚ ਚੱਲਦਾ ਹੈ।
ਉਸ ਸੰਤੋਖੀ ਨੂੰ, ਉਸ ਗੁਰਮੁਖ ਨੂੰ ਜਿਹਦਾ ਨਾਮ ਆਧਾਰ ਬਣ ਗਿਆ, ਮਹਾਰਾਜ ਆਖਦੇ ਆ ਉਹ ਹਮੇਸ਼ਾ ਰੱਬ ਦੇ ਹੁਕਮ, ਰੱਬ ਦੀ ਰਜ਼ਾ ਵਿੱਚ ਚੱਲਦਾ ਹੈ।
ਹੁਣ ਉਹਦੇ ਹੁਕਮ ਚੋਂ ਬਾਹਰ ਜਾਂਦਾ ਹੀ ਨਹੀਂ ਉਹ, ਉਹਨੂੰ ਰੱਬ ਦੀ ਰਜ਼ਾ ਵਿੱਚ ਰਹਿਣਾ ਚੰਗਾ ਲੱਗਦਾ ਹੈ।
ਉਹਦੇ ਹੁਕਮ ਤੋਂ ਬਾਹਰ ਜਾਂਦਾ ਹੀ ਨਹੀਂ। ਉਹਨੂੰ ਰੱਬ ਦੀ ਰਜ਼ਾ ਵਿੱਚ ਰਹਿਣਾ ਚੰਗਾ ਲੱਗਦਾ।
ਤੇ ਸਤਿਗੁਰੂ ਜੀ ਆਖਦੇ ਆ, ਹੁਕਮ ਰਜਾਈ ਜੋ ਚਲੈ ਸੋ ਪਵੈ ਖਜ਼ਾਨੇ।
ਸਤਿਗੁਰੂ ਜੀ ਆਖਦੇ ਆ, ਹੁਕਮ ਰਜਾਈ ਜੋ ਚਲੈ ਸੋ ਪਵੈ ਖਜ਼ਾਨੇ।
ਰੱਬ ਦੇ ਖਜ਼ਾਨੇ ਵਿੱਚ ਉਹਨਾਂ ਦੀ ਕੀਮਤ ਪੈਂਦੀ ਹੈ ਜੀ
ਰੱਬ ਦੇ ਖਜ਼ਾਨੇ ਵਿੱਚ ਉਹਨਾਂ ਦੀ ਕੀਮਤ ਪੈਂਦੀ ਹੈ ਜੀ,
ਜਿਨ੍ਹਾਂ ਨੂੰ ਪ੍ਰਭੂ ਦੇ ਹੁਕਮ ਵਿੱਚ ਚੱਲਣਾ ਆ ਜਾਂਦਾ ਹੈ।
ਜਿਨ੍ਹਾਂ ਨੂੰ ਪ੍ਰਭੂ ਦੇ ਹੁਕਮ ਵਿੱਚ ਚੱਲਣਾ ਆ ਜਾਂਦਾ।
ਜਿਹੜੇ ਰੱਬ ਦੀ ਰਜ਼ਾ ਵਿੱਚ ਰਾਜੀ ਰਹਿੰਦੇ ਆ, ਉਹ ਪ੍ਰਵਾਨ ਨੇ, ਉਹ ਖਰੇ ਆ, ਉਹ ਖੋਟੇ ਨਹੀਂ, ਖਰੇ ਆ ਉਹ।
ਜਿਹੜੇ ਰੱਬ ਦੀ ਰਜ਼ਾ ਵਿੱਚ ਰਾਜੀ ਰਹਿੰਦੇ ਆ, ਉਹ ਪ੍ਰਵਾਨ ਨੇ, ਉਹ ਖਰੇ ਆ, ਉਹ ਖੋਟੇ ਨਹੀਂ, ਖਰੇ ਆ।
ਹੁਣ ਉਹਨਾਂ ਦੀ ਖਜ਼ਾਨੇ ਵਿੱਚ ਬੁੱਕਤ ਪੈ ਗਈ ਹੈ ਮਹਾਰਾਜ ਦੇ।
ਹੁਣ ਉਹਨਾਂ ਦੀ ਖਜ਼ਾਨੇ ਵਿੱਚ ਬੁੱਕਤ ਪੈ ਗਈ ਹੈ ਮਹਾਰਾਜ।
ਆਹ ਹਜ਼ੂਰ ਆਖਦੇ ਆ, ਹੁਕਮ ਰਜਾਈ ਜੋ ਚਲੈ ਸੋ ਪਵੈ ਖਜ਼ਾਨੇ, ਖੋਟੇ ਠਵਰ ਨਾ ਪਾਏ ਨੀ ਰਲੇ ਜੂਠਾਨੇ।
ਹਜ਼ੂਰ ਆਖਦੇ ਆ, ਹੁਕਮ ਰਜਾਈ ਜੋ ਚਲੈ ਸੋ ਪਵੈ ਖਜ਼ਾਨੇ, ਖੋਟੇ ਠਵਰ ਨਾ ਪਾਏ ਨੀ ਰਲੇ ਜੁਠਾਨੇ।
ਮਹਾਰਾਜ ਆਖਦੇ ਜਿਹੜੇ ਖੋਟੇ ਰਹਿ ਗਏ ਨਾ, ਉਹਨਾਂ ਨੂੰ ਰੱਬ ਦੇ ਖਜ਼ਾਨਿਆਂ ਵਿੱਚ ਥਾਂ ਕਿੱਥੇ ਮਿਲਣੀ ਆ, ਉਹਨਾਂ ਨੂੰ ਤੇ ਕਿਤੇ ਵੀ ਢੋਈ ਨਹੀਂ ਮਿਲਦੀ।
ਮਹਾਰਾਜ ਆਖਦੇ ਜਿਹੜੇ ਖੋਟੇ ਰਹਿ ਗਏ ਨਾ, ਉਹਨਾਂ ਨੂੰ ਰੱਬ ਦੇ ਖਜ਼ਾਨਿਆਂ ਵਿੱਚ ਥਾਂ ਕਿੱਥੇ ਮਿਲਣੀ ਆ, ਉਹਨਾਂ ਨੂੰ ਤੇ ਕਿਤੇ ਵੀ ਢੋਈ ਨਹੀਂ ਮਿਲਦੀ।
ਉਹ ਤੇ ਮਹਾਰਾਜ ਆਖਦੇ ਆ ਖੋਟੇ ਆ, ਤੇ ਖੋਟਿਆਂ ਨੂੰ ਕਿਸੇ ਥਾਂ ਤੇ ਟਿਕਾਣਾ ਨਹੀਂ ਮਿਲਦਾ ਹੁੰਦਾ।
ਉਹ ਤੇ ਮਹਾਰਾਜ ਆਖਦੇ ਆ ਖੋਟੇ ਆ, ਤੇ ਖੋਟਿਆਂ ਨੂੰ ਕਿਸੇ ਥਾਂ ਤੇ ਟਿਕਾਣਾ ਨਹੀਂ ਮਿਲਦਾ ਹੁੰਦਾ।
ਖੋਟੇ ਤੇ ਸੰਸਾਰ ਤੇ ਕਦੀ ਇੱਥੇ ਕਦੀ ਉੱਥੇ।
ਖੋਟੇ ਤੇ ਸੰਸਾਰ ਤੇ ਕਦੀ ਇੱਥੇ ਕਦੀ ਉੱਥੇ।
ਉਹ ਤੇ ਮਹਾਰਾਜ ਕਹਿਣ ਲੱਗੇ ਲੋਕਾਂ ਦੇ ਪੈਰਾਂ ਵਿੱਚ ਧਰਤੀ ਤੇ ਹੀ ਹਜ਼ੂਰ ਆਖਦੇ ਆ ਬਿਖਰਦੇ ਰਹਿੰਦੇ ਆ, ਉਹਨੂੰ ਕੋਈ ਨਹੀਂ ਪੁੱਛਦਾ।
ਉਹ ਤੇ ਮਹਾਰਾਜ ਕਹਿਣ ਲੱਗੇ ਲੋਕਾਂ ਦੇ ਪੈਰਾਂ ਵਿੱਚ ਧਰਤੀ ਤੇ ਹੀ ਹਜ਼ੂਰ ਆਖਦੇ ਆ ਬਿਖਰਦੇ ਰਹਿੰਦੇ ਆ, ਉਹਨੂੰ ਕੋਈ ਨਹੀਂ ਪੁੱਛਦਾ।
ਪਰ ਜਿਹੜੇ ਖਰੇ ਆ ਉਹਨਾਂ ਨੂੰ ਲੋਕੀ ਜ਼ਮੀਨ ਤੇ ਨਹੀਂ ਡਿੱਗਣ ਦਿੰਦੇ, ਖਰਿਆਂ ਨੂੰ ਲੋਕੀ ਉੱਚੀਆਂ ਥਾਵਾਂ ਤੇ ਰੱਖਦੇ ਆ।
ਖਰੇ ਆ ਉਹਨਾਂ ਨੂੰ ਲੋਕੀ ਜ਼ਮੀਨ ਤੇ ਨਹੀਂ ਡਿੱਗਣ ਦਿੰਦੇ, ਖਰਿਆਂ ਨੂੰ ਲੋਕੀ ਉੱਚੀਆਂ ਥਾਵਾਂ ਤੇ ਰੱਖਦੇ ਆ।
ਪਰ ਜਿਹੜੇ ਖੋਟੇ ਹੁੰਦੇ ਆ, ਮਹਾਰਾਜ ਕਹਿਣ ਲੱਗੇ ਆਪਣਾ ਜੀਵਨ ਬਰਬਾਦ ਕਰਕੇ ਦੁਨੀਆ ਤੋਂ ਚਲੇ ਜਾਂਦੇ ਆ।
ਪਰ ਜਿਹੜੇ ਖੋਟੇ ਹੁੰਦੇ ਆ, ਮਹਾਰਾਜ ਕਹਿਣ ਲੱਗੇ ਆਪਣਾ ਜੀਵਨ ਬਰਬਾਦ ਕਰਕੇ ਦੁਨੀਆ ਤੋਂ ਚਲੇ ਜਾਂਦੇ।
ਇਸ ਕਰਕੇ ਸਤਿਗੁਰ ਨੇ ਆਖਿਆ,
ਇਸ ਕਰਕੇ ਸਤਿਗੁਰ ਨੇ ਆਖਿਆ,
ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦਾ ਜੀਵਨ ਖਰੇ ਸੋਨੇ ਵਰਗਾ ਬਣ ਜਾਂਦਾ ਹੈ।
ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਦਾ ਜੀਵਨ ਖਰੇ ਸੋਨੇ ਵਰਗਾ ਬਣ ਜਾਂਦਾ ਹੈ।
ਤੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੰਦੇ ਆ, ਸਤਿਗੁਰੂ ਜੀ ਕਹਿਣ ਲੱਗੇ ਖੋਟੇ ਦੇ ਖੋਟੇ ਹੀ ਰਹਿੰਦੇ ਆ।
ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੰਦੇ ਆ, ਸਤਿਗੁਰੂ ਜੀ ਕਹਿਣਗੇ ਖੋਟੇ ਦੇ ਖੋਟੇ ਹੀ ਰਹਿੰਦੇ।
ਸਤਿਗੁਰੂ ਜੀ ਕਿਰਪਾ ਕਰਨ।
ਸਤਿਗੁਰੂ ਜੀ ਕਿਰਪਾ ਕਰਨ।
ਨਾਮ ਤੇ ਸਿਮਰਨ, ਸੇਵਾ, ਇਹ ਮਨੁੱਖ ਨੂੰ ਖੋਟੇ ਤੋਂ ਖਰਾ ਬਣਾਉਣ ਦੀ ਤਾਕਤ ਰੱਖਦੀਆਂ ਨੇ।
ਨਾਮ ਸਿਮਰਨ, ਸੇਵਾ, ਇਹ ਮਨੁੱਖ ਨੂੰ ਖੋਟੇ ਤੋਂ ਖਰਾ ਬਣਾਉਣ ਦੀ ਤਾਕਤ ਰੱਖਦੀਆਂ।
ਜੇ ਮਨੁੱਖ ਦੇ ਜੀਵਨ ਵਿੱਚ ਸੇਵਾ ਕਰਦਾ, ਘਾਲ ਘਾਲਦਾ ਨਾ, ਨਾਮ ਜਪਦਾ, ਤੇ ਸਾਧ ਸੰਗਤ ਨਾਮ ਜਪਣ ਦੇ ਨਾਲ ਨਾਲ, ਸੇਵਾ ਦੇ ਨਾਲ ਨਾਲ ਜਦੋਂ ਸਤਿਗੁਰੂ ਜੀ ਦੀ ਰਹਿਮਤ ਵਰਤਣੀ ਸ਼ੁਰੂ ਹੁੰਦੀ ਹੈ ਨਾ, ਕਿਰਪਾ ਹੋਣੀ ਸ਼ੁਰੂ ਹੁੰਦੀ ਹੈ, ਫਿਰ ਗੁਰੂ ਹੌਲੀ ਹੌਲੀ ਉਹਨੂੰ ਖੋਟੇ ਤੋਂ ਖਰਾ ਬਣਾਉਂਦਾ ਹੈ।
ਜੇ ਮਨੁੱਖ ਦੇ ਜੀਵਨ ਵਿੱਚ ਸੇਵਾ ਕਰਦਾ, ਘਾਲ ਘਾਲਦਾ ਨਾ, ਨਾਮ ਜਪਦਾ, ਤੇ ਸਾਧ ਸੰਗਤ ਨਾਮ ਜਪਣ ਦੇ ਨਾਲ ਨਾਲ, ਸੇਵਾ ਦੇ ਨਾਲ ਨਾਲ ਜਦੋਂ ਸਤਿਗੁਰੂ ਜੀ ਦੀ ਰਹਿਮਤ ਵਰਤਣੀ ਸ਼ੁਰੂ ਹੁੰਦੀ ਹੈ ਨਾ, ਕਿਰਪਾ ਹੋਣੀ ਸ਼ੁਰੂ ਹੁੰਦੀ ਹੈ, ਫਿਰ ਗੁਰੂ ਹੌਲੀ ਹੌਲੀ ਉਹਨੂੰ ਖੋਟੇ ਤੋਂ ਖਰਾ ਬਣਾਉਂਦਾ।
ਤੇ ਇਸ ਕਰਕੇ ਨਾਮ ਜਪਦੇ ਰਹਿਣਾ ਚਾਹੀਦਾ ਹੈ, ਬਾਣੀ ਪੜ੍ਹਦੇ ਰਹਿਣਾ ਚਾਹੀਦਾ ਹੈ।
ਇਸ ਕਰਕੇ ਨਾਮ ਜਪਦੇ ਰਹਿਣਾ ਚਾਹੀਦਾ, ਬਾਣੀ ਪੜ੍ਹਦੇ ਰਹਿਣਾ ਚਾਹੀਦਾ।
ਇਹਨਾਂ ਨੂੰ ਛੱਡਣ ਬਾਰੇ ਤੇ ਕਦੇ ਸੋਚਣਾ ਵੀ ਨਹੀਂ ਚਾਹੀਦਾ।
ਇਹਨਾਂ ਨੂੰ ਛੱਡਣ ਬਾਰੇ ਤੇ ਕਦੇ ਸੋਚਣਾ ਵੀ ਨਹੀਂ ਚਾਹੀਦਾ।
ਵੱਧ ਤੋਂ ਵੱਧ ਪੜ੍ਹਨ ਬਾਰੇ ਸੋਚੋ ਵੀ ਮੈਂ ਹੋਰ ਪੜ੍ਹਨੀ ਬਾਣੀ, ਮੈਂ ਹੋਰ ਨਾਮ ਜਪਣਾ।
ਵੱਧ ਤੋਂ ਵੱਧ ਪੜ੍ਹਨ ਬਾਰੇ ਸੋਚੋ ਵੀ ਮੈਂ ਹੋਰ ਪੜ੍ਹਨੀ ਬਾਣੀ, ਮੈਂ ਹੋਰ ਨਾਮ ਜਪਣਾ।
ਇਹ ਖਿਆਲ ਦਿਨ ਬ ਦਿਨ ਵਧਣਾ ਚਾਹੀਦਾ।
ਇਹ ਖਿਆਲ ਦਿਨ ਬ ਦਿਨ ਵਧਣਾ ਚਾਹੀਦਾ।
ਬਾਣੀ ਨੂੰ ਨਾ ਪੜ੍ਹਨਾ, ਨਾ ਨਾਮ ਜਪਣਾ, ਨਾ ਗੁਰੂ ਘਰ ਜਾਣਾ, ਨਾ ਸੇਵਾ ਕਰਨੀ, ਇਹ ਖਿਆਲ ਤੇ ਆਉਣੇ ਵੀ ਨਹੀਂ ਚਾਹੀਦੇ ਬੰਦੇ ਦੇ ਮਨ ਵਿੱਚ।
ਬਾਣੀ ਨੂੰ ਨਾ ਪੜ੍ਹਨਾ, ਨਾ ਨਾਮ ਜਪਣਾ, ਨਾ ਗੁਰੂ ਘਰ ਜਾਣਾ, ਨਾ ਸੇਵਾ ਕਰਨੀ, ਇਹ ਖਿਆਲ ਤੇ ਆਉਣੇ ਵੀ ਨਹੀਂ ਚਾਹੀਦੇ ਬੰਦੇ ਦੇ ਮਨ ਵਿੱਚ।
ਸਤਿਗੁਰੂ ਜੀ ਕਿਰਪਾ ਕਰਨ।
ਸਤਿਗੁਰੂ ਜੀ ਕਿਰਪਾ ਕਰਨ।
ਆਪ ਸਭ ਜੁੜਿਓ, ਆਓ ਥੋੜ੍ਹਾ ਜਿਹਾ ਸਮਾਂ ਆਪਾਂ ਨਾਮ ਜਪਣਾ ਜੀ, ਸਾਰੇ ਕਿਰਪਾ ਕਰਿਆ ਜੀ।
ਆਪ ਸਭ ਜੁੜਿਓ, ਆਓ ਥੋੜਾ ਜਿਹਾ ਸਮਾਂ ਆਪਾਂ ਨਾਮ ਜਪਣੇ ਜੀ, ਸਾਰੇ ਕਿਰਪਾ ਕਰਿਆ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।